ਮਤਲਬ ਤੁਹਾਡਾ ਕਹਿਣ ਦਾ ਭਾਵ ਹੈ ਇੱਕ ਇੱਕ ਕਲੋਨੀਆਂ ਦਾ ਮਾਮਲਾ ਨਹੀਂ ਹੈ ਇਹ, ਇਹ ਅਸਲ ਇੱਕ ਤਰ੍ਹਾਂ ਨਾਲ ਕੋਆਪਰੇਟ ਘਰਾਣਿਆਂ ਵਾਸਤੇ ਇੱਕ Land Bank ਬਣਾ ਰਹੇ।
Land Bank ਬਣਾ ਰਿਹਾ, ਜਿੱਥੇ ਜ਼ਮੀਨ ਪਈ ਹੋਊਗੀ ਇਹ ਡਿਵੈਲਪ ਕਰਕੇ ਰੱਖ ਦੇਣਗੇ, ਉਦੋਂ ਬਾਅਦ ਕਾਰਪੋਰੇਟਾਂ ਨੂੰ ਵੇਚਣਗੇ ਅਤੇ ਕਾਰਪੋਰੇਟਾਂ ਨੇ ਉੱਥੇ ਕੋਈ ਛੋਟਾ ਪ੍ਰੋਜੈਕਟ ਲਾਉਣਾ ਹੋਵੇ, ਕੋਈ ਵੱਡਾ ਪ੍ਰੋਜੈਕਟ ਹੋਵੇ, ਆਖਰ ਇਹ ਸਾਰੀ ਜਿਹੜੀ ਜ਼ਮੀਨ ਜਿੰਨੀ ਐਕੁਆਇਰ ਕਰਨੀ ਹੈ ਇਸ 'ਤੇ ਕਬਜ਼ਾ ਆਖਰ ਕਾਰਪੋਰੇਟ ਘਰਾਣਿਆਂ ਦਾ ਹੋ ਜਾਣਾ। ਐਡੇ ਐਡੇ ਘਰਾਂ 'ਚ ਰਹਿੰਦੇ ਲੋਕ, ਜਿਹੜੇ ਖੇਤਾਂ 'ਚ ਰਹਿੰਦੇ ਆ, ਪੰਜ ਪੰਜ ਛੇ ਛੇ ਕਨਾਲਾਂ 'ਚ ਰਹਿੰਦੇ ਆ, ਉਹ ਜਾ ਕੇ ਛੋਟੇ ਛੋਟੇ ਪਲਾਟਾਂ 'ਚ ਰਹਿਣਗੇ ਕਿਵੇਂ? ਦੂਜੀ ਗੱਲ ਕਿ ਜੇ ਉਹ ਉੱਥੇ ਰਹਿਣ ਦੇ ਵਿਉਂਤ ਬਣਾ ਵੀ ਲੈਣਗੇ ਤਾਂ ਉਹਨਾਂ ਕੋਲ ਉੱਥੇ ਘਰ ਪਾਉਣ ਵਾਸਤੇ ਪੈਸਾ ਕਿੱਥੋਂ ਆਊਗਾ? ਉਹ ਉਹ ਸਰਕਾਰ ਨੇ ਦਿੱਤਾ ਹੀ ਨਹੀਂ। ਇਹੋ ਜਿਹੀ ਕੋਈ ਤਾਂ ਪ੍ਰੋਵੀਜ਼ਨ ਬਣਾਈ ਨਹੀਂ ਸਰਕਾਰ ਨੇ ਵੀ ਅਸੀਂ ਤੁਹਾਡੇ ਤੋਂ ਜ਼ਮੀਨ ਲਵਾਂਗੇ ਅਤੇ ਜ਼ਮੀਨ ਦੀ ਜਿਹੜੀ ਕੀਮਤ ਹੈ ਉਹਦਾ ਪੰਜਾਹ ਜਾਂ ਸੱਠ ਪਰਸੈਂਟ ਜਾਂ ਅੱਧ ਪਰਸੈਂਟ ਜਾਂ ਚਾਲੀ ਪਰਸੈਂਟ ਵੀਹ ਪਰਸੈਂਟ ਕੋਈ ਅਸੀਂ ਤੁਹਾਨੂੰ ਮਕਾਨ ਬਣਾਉਣ ਵਾਸਤੇ ਜਾਂ ਕੰਮ ਚਲਾਉਣ ਵਾਸਤੇ ਦੇਵਾਂਗੇ। ਇਹੋ ਜਿਹੀ ਤਾਂ ਕੋਈ ਪ੍ਰੋਵੀਜ਼ਨ ਹੈ ਹੀ ਨਹੀਂ। ਤੇ ਉਹ ਕਿਸਾਨ ਕਰਨਗੇ ਕੀ, ਜਾਣਗੇ ਕਿੱਥੇ? ਸੜਕਾਂ 'ਤੇ।
ਢਿੱਲੋਂ ਸਾਹਿਬ, ਇੱਕ ਜਦੋਂ ਮੋਹਾਲੀ ਵਾਲੀ ਗੱਲ ਆਉਂਦੀ ਹੈ ਨਾ, ਕਹਿੰਦੇ ਜਦੋਂ ਮੋਹਾਲੀ 'ਚ ਜ਼ਮੀਨਾਂ ਅਕਵਾਇਰ ਹੋਈਆਂ ਸੀ, ਬੜੇ ਰੇਟ ਅਸਮਾਨੀ ਚੜ੍ਹ ਗਏ ਸੀ, ਕਿਸਾਨਾਂ ਨੂੰ ਉਦੋਂ ਬੜੀ ਖੁਸ਼ੀ ਹੋਈ ਵੀ ਸਾਡੇ ਤਾਂ ਬੜੇ, ਅਤੇ ਜਦੋਂ ਮੀਡੀਆ ਗੱਲ ਕਰਦਾ ਸੀ ਕਿਸਾਨਾਂ ਨਾਲ ਵੀ ਬਾਪੂ ਜੀ ਹੁਣ ਫਿਰ ਕਿਹੜੀ ਕਾਰ ਲੈ ਕੇ ਆਉਂਗੇ, ਕਈ ਕਿਸਾਨ ਤਾਂ ਕਹਿੰਦੇ ਜੀ ਅਸੀਂ ਤਾਂ ਹੈਲੀਕਾਪਟਰ ਲੈ ਕੇ ਆਵਾਂਗੇ, ਹੁਣ ਪੈਸੇ ਇੰਨੇ ਆ ਗਏ। ਅਤੇ ਕਹਿੰਦੇ ਉਹ ਹੈਲੀਕਾਪਟਰ ਲਿਆਉਣ ਵਾਲੇ ਕਿਸਾਨ ਉਹਨਾਂ ਜਿਹੜੇ ਉਹਨਾਂ ਦੀਆਂ ਜ਼ਮੀਨਾਂ 'ਤੇ ਪਲ ਮਤਲਬ ਵੀ ਫਲੈਟ ਉਸਰੇ ਆ, ਕਹਿੰਦੇ ਅੱਜ ਕੱਲ੍ਹ ਉਹਨਾਂ ਦੇ ਮੂਹਰੇ ਚੌਂਕੀਦਾਰ ਖੜ੍ਹੇ ਆ ਉਹ ਬਣੇ।
ਹਾਂ, ਇਹ ਜਿਹੜਾ ਮੋਹਾਲੀ ਦਾ ਮਸਲਾ ਸੀ ਨਾ, ਉੱਥੇ ਇਹ ਹੈ ਵੀ ਮੋਹਾਲੀ ਵੀ ਇਹੋ ਹੀ ਹੋਇਆ।
ਜੀ, ਜੀ।
ਜਿੰਨਾ ਚਿਰ ਅਮਰਿੰਦਰ ਸਿੰਘ ਦੀ ਸਰਕਾਰ ਨਹੀਂ ਆਈ, ਓਨਾ ਚਿਰ ਮੋਹਾਲੀ ਬਹੁਤ ਥੋੜ੍ਹੇ ਜਿਹੇ ਥੋੜ੍ਹੇ ਜਿਹੇ ਰਕਬੇ 'ਚ ਬੱਝੀ ਹੋਈ ਸੀ ਅਤੇ ਉਹਦੇ ਬਾਹਰ ਜਿਹੜੇ ਸੀ ਨਾ ਉਹ ਪਲਾਟ ਪਲਾਟਾਂ ਦੇ ਜਿਹੜੇ ਜ਼ਮੀਨਾਂ ਦੇ ਰੇਟ ਚੜ੍ਹ ਰਹੇ ਸੀ।
ਜੀ।
ਪਰ ਇਸ ਨੇ ਅਮਰਿੰਦਰ ਸਿੰਘ ਨੇ ਇਹ ਕੀਤਾ ਕਿ ਜਿਹੜਾ ਮੋਹਾਲੀ ਦੇ ਲਾਲ ਡੋਰਾ ਸੀਗਾ ਉਹ ਇੱਕਦਮ ਵਧਾਤਾ ਅਤੇ ਉਸ ਤੋਂ ਇਹਨੇ ਇੰਨੇ ਪੈਸੇ ਕਮਾਏ, ਜਾਣੀ ਮੈਨੂੰ ਕਿਆ ਪੱਕਾ ਤਾਂ ਨਹੀਂ ਪਤਾ, ਪਰ ਕਹਿੰਦੇ ਆ ਕਿ ਇੱਕ ਕੰਪਨੀ ਤੋਂ ਗਿਆਰਾਂ ਸੌ ਕਰੋੜ ਰੁਪਏ ਲੈ ਗਿਆ ਰਾਤ ਰਾਤ ਨੂੰ ਇਹ।
ਜੀ। ਜੀ।
ਉਹਨਾਂ ਨੇ ਜਿਹੜਾ ਲਾਲ ਡੋਰਾ ਵਧ ਗਿਆ, ਉਹ ਲਾਲ ਡੋਰੇ ਦੇ ਵਿੱਚ ਕੀਮਤਾਂ ਜਿਹੜੀਆਂ ਵਧੀਆਂ, ਉਹਦਾ ਕਿਸਾਨਾਂ ਨੂੰ ਕੋਈ ਫਾਇਦਾ ਨਹੀਂ ਹੋਇਆ, ਕਿਉਂਕਿ ਉਹ ਜਿਹੜੇ ਸੀ ਉਹ ਉਹ ਤਾਂ ਉੱਥੇ ਸੈਕਟਰ ਕੱਟੇ ਗਏ। ਉਹ ਸੈਕਟਰ ਜਿਹੜੇ ਹੈਗੇ ਉੱਥੇ ਜਿਹੜਾ ਉਹ ਕੁਲਵੰਤ ਸਿੰਘ ਉਹੋ ਜਿਹੇ ਉਹੋ ਜਿਹੇ ਲੋਕਾਂ ਨੂੰ ਫਾਇਦਾ ਹੋ ਗਿਆ। ਉਹ ਤਿੰਨ ਚਾਰ ਸੈਕ ਤਿੰਨ ਚਾਰ ਤਾਂ ਉਹੀ ਬਣਾ ਗਿਆ, ਸੈਕਟਰ ਬਣਾ ਗਿਆ, ਅਤੇ ਉਹ ਉੱਥੇ ਤੱਕ ਕਿਸਾਨਾਂ ਨੂੰ ਕੋਈ ਫਾਇਦਾ ਨਹੀਂ ਹੋਇਆ। ਜਿਹੜੇ ਕਿਸਾਨ ਸੀਗੇ, ਕਿਸਾਨ ਤਾਂ ਵਿਚਾਰਿਆਂ ਕੋਲੇ ਜਦੋਂ ਪੈਸੇ ਆਉਂਦੇ ਆ ਉਹਨਾਂ ਨੂੰ ਖਰਚਣੇ ਆਉਂਦੇ ਨਹੀਂ ਹੁੰਦੇ, ਕੋਈ ਪੈਸੇ ਵਾਧੂ ਚੀਜ਼ਾਂ 'ਤੇ ਖਰਚ ਦਿੰਦੇ ਆ, ਮੁੜ ਕੇ ਤੁਰੇ।
ਇਸ ਵਾਰ ਤਾਂ ਕਿਸਾਨਾਂ ਦੇ ਕੋਲ ਪੈਸੇ ਆਉਂਦੇ ਵੀ ਉਮੀਦ ਹੈ ਨਹੀਂ, ਕਿਉਂਕਿ ਪੈਸੇ
ਇਸ ਵਾਰੀ ਪੈਸੇ ਆਉਣ ਦੀ ਵੀ ਇਸ ਵਾਰੀ ਤਾਂ ਸਿਰਫ ਇਹ ਉਮੀਦ ਹੈ ਕਿ ਜਿਵੇਂ ਕੋਟਕਪੂਰੇ ਬੈਠੇ ਆ ਸੜਕ 'ਤੇ ਭਈਏ, ਉਵੇਂ ਇਹ ਤੰਬੂ ਲਾ ਕੇ ਸੜਕਾਂ 'ਤੇ ਬਹਿ।
ਜੀ ਜੀ, ਕਿਸਾਨਾਂ ਨੂੰ ਬਿਠਾਉਣ ਦੀ ਨਹੀਂ ਦਿੱਤੀ ਇਹਨਾਂ ਦੇ
ਹਾਂ, ਹੋਰ ਤਾਂ ਇਹਨੇ ਉਹਨਾਂ ਦੀ ਰੀਹੈਬਿਲਿਟੇਸ਼ਨ ਜਾਂ ਜਿਹਨੂੰ ਆਪਾਂ ਕਹਿੰਦੇ ਪੁਨਰ ਨਿਵਾਸ, ਉਹਨਾਂ ਦਾ ਉਹਦਾ ਕੋਈ ਇੰਤਜ਼ਾਮ ਹੀ ਨਹੀਂ ਕੀਤਾ ਗਿਆ ਬਿਲਕੁਲ।
ਇੰਤਜ਼ਾਮ।
ਉਹਨਾਂ ਬਾਰੇ ਸੋਚਿਆ ਹੀ ਨਹੀਂ ਗਿਆ ਵੀ ਕਿਸਾਨ ਇੱਥੋਂ ਉਜੜ ਕੇ ਜਾਣਗੇ ਕਿੱਥੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Lok Rah TV ਨਾਲ, ਮੈਂ ਹਾਂ ਜਸਵਿੰਦਰ ਸਿੰਘ। ਇੰਨੇ ਦਿਨੀ ਪੰਜਾਬ ਅੰਦਰ ਲੈਂਡ ਪੂਲਿੰਗ ਨੂੰ ਲੈ ਕੇ ਕਿਸਾਨ ਕਾਫੀ ਪਰੇਸ਼ਾਨ ਦਿਖ ਰਹੇ ਆ। ਕਿਸਾਨਾਂ ਨੂੰ ਇੱਕ ਘਬਰਾਹਟ ਮਹਿਸੂਸ ਹੋ ਰਹੀ ਹੈ ਕਿ ਸਰਕਾਰ ਸਾਡੀਆਂ ਜ਼ਮੀਨਾਂ ਖੋਹਣਾ ਚਾਹੁੰਦੀ ਹੈ। ਇਸ ਵਿਸ਼ੇ ਤੇ ਸਾਡੇ ਨਾਲ ਗੱਲ ਕਰਨ ਲਈ ਟ੍ਰਿਬਿਊਨ ਅਖਬਾਰ ਦੇ ਸਾਬਕਾ ਸਹਿ ਸੰਪਾਦਕ ਤੇ ਇਸ ਸਮੇਂ ਉੱਘੇ ਕਿਸਾਨ ਆਗੂ ਸੁਰਿੰਦਰਪਾਲ ਸਿੰਘ ਢਿੱਲੋਂ ਦਬੜੀਖਾਨਾ ਸਾਡੇ ਨਾਲ ਹਨ। ਉਹਨਾਂ ਤੋਂ ਲੈਂਡ ਪੂਲਿੰਗ ਦਾ ਮਾਮਲੇ ਦਾ ਪੂਰਾ ਅਸੀਂ ਪੱਖ ਜਾਣਦੇ ਹਾਂ। ਕੀ ਇਹਦੇ 'ਚ ਕਿਸਾਨਾਂ ਨੂੰ ਖਦਸ਼ੇ ਹੈ, ਕੀ ਸਰਕਾਰ ਕਿਸਾਨਾਂ ਨੂੰ ਇਸ ਲੈਂਡ ਪੂਲਿੰਗ ਮਾਮਲੇ ਵਿੱਚ ਕੋਈ ਫਾਇਦਾ ਪਹੁੰਚਾ ਰਹੀ ਹੈ ਜਾਂ ਕਿਸਾਨਾਂ ਦਾ ਕੋਈ ਨੁਕਸਾਨ ਹੋਇਆ? ਪਹਿਲਾਂ ਸੁਰਿੰਦਰਪਾਲ ਢਿੱਲੋਂ ਦਾ ਅਸੀਂ ਸਵਾਗਤ ਕਰਾਂਗੇ। ਢਿੱਲੋਂ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਮਿਹਰਬਾਨੀ ਸਰ।
ਅੱਛਾ ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਸਾਨੂੰ ਇਹ ਗੱਲ ਦੱਸੋ, ਇਹ ਲੈਂਡ ਪੂਲਿੰਗ ਨੀਤੀ ਹੈ ਕੀ?
Land Pooling ਨੀਤੀ ਇਹ ਹੈ ਕਿ ਸਰਕਾਰ ਨੇ ਇੱਕ ਹਊਆ ਬਣਾਤਾ, ਇੱਕ ਲਿਫਾਫਾ ਬਣਾਇਆ, ਝੂਠ ਬੋਲਿਆ ਕਿ ਅਸੀਂ ਕਿਸਾਨਾਂ ਦੀ ਜਿਹੜੀਆਂ ਜ਼ਮੀਨਾਂ ਉਹਨਾਂ ਨੂੰ ਇੱਕ ਥਾਂ 'ਤੇ ਇਕੱਠੀਆਂ ਕਰਕੇ ਕਿਸਾਨਾਂ ਨਾਲ ਇੱਕ ਸਮਝੌਤਾ ਕਰਾਂਗੇ, ਕਿਸਾਨਾਂ ਦੀ ਸਹਿਮਤੀ ਲੈ ਕੇ ਇੱਕ ਸਮਝੌਤਾ ਕਰਾਂਗੇ, ਜਿਸ ਅਨੁਸਾਰ ਅਸੀਂ ਕਲੋਨੀਆਂ ਵਾਸਤੇ ਵੱਡੇ ਵੱਡੇ ਸ਼ਹਿਰਾਂ ਦੇ ਆਲੇ ਦੁਆਲੇ ਕੁਝ ਜ਼ਮੀਨਾਂ ਅਕਵਾਇਰ ਕਰਾਂਗੇ, ਗ੍ਰਹਿਣ ਕਰਾਂਗੇ, ਉਸ ਨੂੰ ਅਸੀਂ ਫਿਰ ਡਿਵੈਲਪ ਕਰਾਂਗੇ।
ਜੀ। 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 ਜੀ।
ਉਸ ਡਿਵੈਲਪ ਕਰਕੇ ਉਹਦਾ ਕੁਛ ਅਸੀਂ ਮੁਆਵਜ਼ਾ ਦੇਵਾਂਗੇ, ਕੁਛ ਅਸੀਂ ਉਹਨਾਂ 'ਚੋਂ ਰਿਹਾਇਸ਼ੀ ਪਲਾਟ ਕਿਸਾਨਾਂ ਨੂੰ, ਜਿਹੜੇ ਜਿਹੜੇ ਕਿਸਾਨ ਦੀ ਵੀ ਜ਼ਮੀਨ ਗ੍ਰਹਿਣ ਹੋਊਗੀ ਉਹ ਤੋਂ ਰਿਹਾਇਸ਼ੀ ਪਲਾਟ ਦੇਵਾਂਗੇ, ਕੁਛ ਅਸੀਂ ਵਪਾਰਕ ਪਲਾਟ ਦੇਵਾਂਗੇ। ਜਿੰਨਾ ਚਿਰ ਇਹ ਡਿਵੈਲਪ ਨਹੀਂ ਹੁੰਦੀ, ਇਹ ਇਹ ਜਿਹੀਆਂ ਕਲੋਨੀਆਂ ਡਿਵੈਲਪ ਨਹੀਂ ਹੁੰਦੀਆਂ, ਓਨਾ ਚਿਰ ਅਸੀਂ ਇਹਨਾਂ ਨੂੰ ਠੇਕਾ ਦੇਵਾਂਗੇ, ਜਿੰਨਾ ਚਿਰ ਇਹ ਹੁੰਦੀਆਂ ਨਹੀਂ। ਅਤੇ ਇਸ ਕਰਕੇ ਜਿਹੜੀ ਹੈਗੀ ਨਾ ਇੱਕ ਵੱਡਾ ਲੈਂਡ ਬੈਂਕ ਬਣਾਇਆ ਜਾ ਰਿਹਾ ਹੈ ਪੰਜਾਬ ਵਿੱਚ, ਜਿਹਦੇ ਜਿਹਦਾ ਕਨਸੈਪਟ, ਜਿਹਦਾ ਤਸੱਵਰ ਅਸਲ ਵਿੱਚ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਵਰਲਡ ਬੈਂਕ ਨੇ ਸਾਰੇ ਹਿੰਦੁਸਤਾਨ ਨੂੰ ਦਿੱਤਾ ਸੀ ਕਿ ਅਸੀਂ ਕਾਰਪੋਰੇਟ ਲੋਕਾਂ ਵਾਸਤੇ ਜ਼ਮੀਨਾਂ ਸਾਨੂੰ ਚਾਹੀਦੀਆਂ, ਅਸੀਂ ਕਾਰਪੋਰੇਟਾਂ ਦੀ ਮਦਦ ਕਰਾਂਗੇ, ਇਹਨਾਂ ਨੇ ਸਾਰੇ ਹਿੰਦੁਸਤਾਨ ਵਿੱਚ ਵੱਡੇ ਵੱਡੇ ਪਲਾਟ ਲਾਉਣੇ, ਵੱਡੇ ਵੱਡੇ ਪ੍ਰੋਜੈਕਟ ਚਾਲੂ ਕਰਨੇ ਆ।
ਜੀ।
ਉਹਨਾਂ ਵਾਸਤੇ ਖਾਸ ਕਰਕੇ ਪੰਜਾਬ ਵਰਗੇ ਜਿੱਥੇ ਕਿ ਜ਼ਮੀਨ ਉਪਜਾਊ ਵੀ ਹੈ ਅਤੇ ਮਹਿੰਗੀ ਹੈ, ਉੱਥੇ ਜ਼ਮੀਨ ਅਕਵਾਇਰ ਕਰਨੀ ਬਹੁਤ ਮੁਸ਼ਕਲ ਹੈ। ਇਸ ਕਰਕੇ ਤੁਸੀਂ ਨਾ ਇੱਕ ਲੈਂਡ ਬੈਂਕਾਂ ਬਣਾ ਕੇ ਰੱਖੋ, ਹਰੇਕ ਥਾਂ ਕਿੰਨੀ ਸਾਰੀ ਜ਼ਮੀਨ ਖਾਲੀ ਪਈ ਹੋਵੇ ਜਿਹੜੀ ਸਰਕਾਰ ਦੇ ਕਬਜ਼ੇ ਹੋਵੇ, ਜਦੋਂ ਵੀ ਕਾਰਪੋਰੇਟ ਮੰਗਣ ਤਾਂ ਉਹ ਜ਼ਮੀਨ ਉਹਨਾਂ ਨੂੰ ਅਲੋਟ ਕੀਤੀ ਜਾਵੇ ਤਾਂ ਕਿ ਉੱਥੇ ਵੱਡੇ ਪ੍ਰੋਜੈਕਟ ਬਣਾਏ ਜਾਣ। ਅਸਲ ਵਿੱਚ ਜਿਹੜੀ ਲੈਂਡ ਪਾਲਿਸੀ ਹੈ ਇਹ ਨਾ ਕਾਰਪੋਰੇਟਾਂ ਵਾਸਤੇ ਜ਼ਮੀਨ ਰਾਖਵੀਂ ਰੱਖਣ ਦੀ ਪਾਲਿਸੀ ਹੈ।
ਮਤਲਬ ਤੁਹਾਡਾ ਕਹਿਣ ਦਾ ਭਾਵ ਹੈ ਕਿ ਇੱਕ ਕਲੋਨੀਆਂ ਦਾ ਮਾਮਲਾ ਨਹੀਂ ਹੈ ਇਹ, ਇਹ ਅਸਲ ਇੱਕ ਤਰ੍ਹਾਂ ਨਾਲ ਕੋਆਪਰੇਟ ਘਰਾਣਿਆਂ ਵਾਸਤੇ ਇੱਕ ਲੈਂਡ ਬੈਂਕ ਬਣਾ ਰਹੇ ਆ।
ਲੈਂਡ ਬੈਂਕ ਬਣਾ ਰਿਹਾ, ਜਿੱਥੇ ਜ਼ਮੀਨ ਪਈ ਹੋਊਗੀ ਇਹ ਡਿਵੈਲਪ ਕਰਕੇ ਰੱਖ ਦੇਣਗੇ, ਉਦੋਂ ਬਾਅਦ ਕਾਰਪੋਰੇਟਾਂ ਨੂੰ ਵੇਚਣਗੇ ਅਤੇ ਕਾਰਪੋਰੇਟਾਂ ਨੇ ਉੱਥੇ ਕੋਈ ਛੋਟਾ ਪ੍ਰੋਜੈਕਟ ਲਾਉਣਾ ਹੋਵੇ, ਕੋਈ ਵੱਡਾ ਪ੍ਰੋਜੈਕਟ ਹੋਵੇ, ਆਖਰ ਇਹ ਸਾਰੀ ਜਿਹੜੀ ਜ਼ਮੀਨ ਜਿੰਨੀ ਐਕਵਾਇਰ ਕਰਨੀ ਹੈ ਇਸ 'ਤੇ ਕਬਜ਼ਾ ਆਖਰ ਕਾਰਪੋਰੇਟ ਘਰਾਣਿਆਂ ਦਾ ਹੋ ਜਾਣਾ।
ਅੱਛਾ, ਪਿਛਲੇ ਸਮੇਂ 'ਚ ਤਾਂ ਦੇਖਿਆ ਜਾਵੇ ਵੀ ਚਲੋ ਕਿਸਾਨਾਂ ਤੋਂ ਸਸਤੀਆਂ ਮਹਿੰਗੀਆਂ ਜ਼ਮੀਨਾਂ ਸਰਕਾਰ ਖਰੀਦਦੀ ਸੀ, ਨੀਤੀ ਅਧੀਨ। ਇਸ ਵਾਰ ਤਾਂ ਬਿਲਕੁਲ ਉਹਨਾਂ ਤੋਂ ਮੁਫਤ ਲਈ ਜਾ ਰਹੀ ਹੈ ਜ਼ਮੀਨ ਅਤੇ ਉਹਦੇ ਬਦਲੇ ਤੁਹਾਨੂੰ ਵੀ ਮਤਲਬ ਤੁਹਾਡੇ ਇੱਕ ਕਿੱਲੇ ਬਦਲੇ ਤੁਹਾਨੂੰ ਬਾਰਾਂ ਸੌ ਮਤਲਬ ਗਜ ਦਾ ਪਲਾਟ ਦਿੱਤਾ ਜਾਊਗਾ, ਕੁਛ ਥੋੜ੍ਹਾ ਰਿਹਾਇਸ਼ੀ ਹੋ ਜਾਊਗਾ, ਕੁਛ ਤੁਹਾਡਾ ਕਮਰਸ਼ੀਅਲ ਪਲਾਟ ਹੋ ਜਾਊਗਾ।
ਕੀ ਕਰਨਗੇ ਕਿਸਾਨਾਂ ਨੂੰ?
ਜੀ।
ਜਿਹੜਾ ਕਿਸਾਨ ਉੱਜੜ ਗਿਆ, ਉਹਨੇ ਖਾਲੀ ਪਿਆ ਪਲਾਟ ਕੀ ਕਰਨਾ ਹੈ?
ਜੀ ਜੀ ਜੀ
ਜਿਹਦੇ ਕੋਲੇ ਪੈਸੇ ਨਹੀਂ ਪਲਾਟ ਨੂੰ ਪਲਾਟ 'ਤੇ ਕੋਈ ਵਪਾਰ ਸ਼ੁਰੂ ਕਰਨ ਦੇ, ਉਹਨੇ ਵਪਾਰਕ ਪਲਾਟ ਐਵੇਂ ਪਿਆ। ਜਿਹੜਾ ਹੁਣ ਅੱਜ ਆਮ ਕਰਕੇ ਕਿਸਾਨਾਂ ਦੇ ਜਿਹੜੇ ਚੰਗੇ ਕਿਸਾਨ ਆ, ਉਹਨਾਂ ਦੀਆਂ ਦੋ ਦੋ ਢਾਈ ਢਾਈ ਕਨਾਲਾਂ ਦੇ ਘਰ ਹੈ, ਘੱਟ ਤੋਂ ਘੱਟ ਕਨਾਲ ਦਾ ਘਰ ਹੈ।
ਜੀ ਆਰਾਮ ਨਾਲ।
ਹਾਂ, ਅਤੇ ਜਿਹੜੇ ਐਡੇ ਐਡੇ ਘਰਾਂ 'ਚ ਰਹਿੰਦੇ ਲੋਕ, ਜਿਹੜੇ ਖੇਤਾਂ 'ਚ ਰਹਿੰਦੇ ਆ, ਪੰਜ ਪੰਜ ਛੇ ਛੇ ਕਨਾਲਾਂ 'ਚ ਰਹਿੰਦੇ ਆ, ਉਹ ਜਾ ਕੇ ਛੋਟੇ ਛੋਟੇ ਪਲਾਟਾਂ 'ਚ ਰਹਿਣਗੇ ਕਿਵੇਂ? ਦੂਜੀ ਗੱਲ ਕਿ ਜੇ ਉਹ ਉੱਥੇ ਰਹਿਣ ਦੇ ਵਿਉਂਤ ਬਣਾ ਵੀ ਲੈਣਗੇ ਤਾਂ ਉਹਨਾਂ ਕੋਲ ਉੱਥੇ ਘਰ ਪਾਉਣ ਵਾਸਤੇ ਪੈਸਾ ਕਿੱਥੋਂ ਆਊਗਾ? ਉਹ ਸਰਕਾਰ ਨੇ ਦਿੱਤਾ ਹੀ ਨਹੀਂ। ਇਹੋ ਜਿਹੀ ਕੋਈ ਤਾਂ ਪ੍ਰੋਵੀਜ਼ਨ ਬਣਾਈ ਨਹੀਂ ਸਰਕਾਰ ਨੇ ਵੀ ਅਸੀਂ ਤੁਹਾਡੇ ਤੋਂ ਜ਼ਮੀਨ ਲਵਾਂਗੇ ਅਤੇ ਜ਼ਮੀਨ ਦੀ ਜਿਹੜੀ ਕੀਮਤ ਹੈ ਉਹਦਾ ਪੰਜਾਹ ਜਾਂ ਸੱਠ ਪਰਸੈਂਟ ਜਾਂ ਅੱਧ ਜਾਂ ਚਾਲੀ ਪਰਸੈਂਟ, ਵੀਹ ਪਰਸੈਂਟ ਕੋਈ ਅਸੀਂ ਤੁਹਾਨੂੰ ਮਕਾਨ ਬਣਾਉਣ ਵਾਸਤੇ ਜਾਂ ਕੰਮ ਚਲਾਉਣ ਵਾਸਤੇ ਦੇਵਾਂਗੇ। ਇਹੋ ਜਿਹੀ ਤਾਂ ਕੋਈ ਪ੍ਰੋਵੀਜ਼ਨ ਹੈ ਹੀ ਨਹੀਂ। ਤੇ ਉਹ ਕਿਸਾਨ ਕਰਨਗੇ ਕੀ? ਜਾਣਗੇ ਕਿੱਥੇ? ਸੜਕਾਂ 'ਤੇ ਕਿੱਥੇ ਜਾਣਗੇ ਉਹ?
ਅੱਛਾ, ਇੱਕ ਕੁਛ ਮਾਮਲਾ ਇਸ ਤਰ੍ਹਾਂ ਦਾ ਵੀ ਧਿਆਨ 'ਚ ਆ ਰਿਹਾ ਕਿ ਮੋਹਾਲੀ ਦੇ ਏਰੀਏ 'ਚ ਕੁਛ ਜ਼ਮੀਨਾਂ ਅਕਵਾਇਰ ਹੋਈਆਂ ਪਿਛਲੇ ਟਾਈਮ 'ਚ, ਪਿਛਲੀਆਂ ਸਰਕਾਰਾਂ ਟਾਈਮ ਦੌਰਾਨ, ਕਹਿੰਦੇ ਉਹਨਾਂ ਏਰੀਆ ਦੀ ਹਜੇ ਡਿਵੈਲਪਮੈਂਟ ਹੋਈ ਨਹੀਂ।
ਹਾਂ, ਹੋਈਆਂ।
ਉਸ ਤੋਂ ਬਾਅਦ ਜੋ ਪਲਾਟ ਕਿਸਾਨਾਂ ਨੂੰ ਦਿੱਤੇ ਗਏ ਸੀ ਉਹ ਬੜੇ ਕੌਡੀਆਂ ਦੇ ਭਾਅ ਵੇਚ ਕੇ ਕਿਸਾਨ ਮਜਬੂਰ ਬਸ ਹੋ ਕੇ ਚਲੇ ਗਏ।
ਕੀ ਕਰੂਗਾ ਕਿਸਾਨ ਉੱਥੇ? ਜਿਹੜੇ ਮੋਹਾਲੀ ਦੇ ਆਲੇ ਦੁਆਲੇ ਤੁਸੀਂ ਬੋਲਦੇ ਆ ਵੀ ਇੱਕ ਜ਼ਮੀਨਾਂ ਅਕਵਾਇਰ, ਉਹਨਾਂ ਦੇ ਪੈਸੇ ਦਿੱਤੇ ਗਏ ਸੀ।
ਜੀ।
ਪਰ ਜਿਹੜਾ ਕਿਸਾਨ ਹੈ ਨਾ, ਇਹਦੀ ਇੱਕ ਵੱਡੀ ਸਮੱਸਿਆ ਕਿ ਇਹਨੂੰ ਨਾ ਤਾਂ ਜ਼ਮੀਨ ਬਿਨਾਂ ਸਰਦਾ, ਜ਼ਮੀਨ ਨਾਲ ਇਹ ਇਮੋਸ਼ਨਲੀ ਬੱਝਿਆ ਹੋਇਆ।
ਜੀ।
ਜ਼ਮੀਨ ਜੇ ਨਾ ਹੋਵੇ ਕਿਸਾਨ ਕੋਲ, ਉਹਦਾ ਜੀਅ ਨਹੀਂ ਲੱਗਦਾ।
ਬਿਲਕੁਲ।
ਦੂਜੀ ਗੱਲ ਕਿ ਜਿਹੜਾ ਕਿਸਾਨਾਂ ਨੂੰ ਖੇਤੀ ਤੋਂ ਬਿਨਾਂ ਕੰਮ ਕੋਈ ਨਹੀਂ ਆਉਂਦਾ। ਸਾਡਾ ਜਿਹੜਾ ਪਿਛਲਾ ਇੰਨਾ ਸਾਲ ਦਾ ਤਜਰਬਾ ਹੈ, ਉਹ ਸਾਰਾ ਖੇਤੀ 'ਤੇ ਹੀ ਨਿਰਭਰ ਹੈ ਅਤੇ ਸਾਨੂੰ ਖੇਤੀ ਕਰਨੀ ਆਉਂਦੀ ਹੈ, ਵਪਾਰ ਤਾਂ ਕਰਨਾ ਆਉਂਦਾ ਹੀ ਨਹੀਂ ਕਿਸਾਨ ਨੂੰ। ਜਦੋਂ ਇਹਦੇ ਕੋਲ ਜੇ ਜਿਵੇਂ ਮੋਹਾਲੀ ਇਹ ਪੈਸੇ ਮਿਲੇ ਤਾਂ ਉਹਨਾਂ ਨੇ ਕੀ ਕੀਤਾ ਕਿ ਪਹਿਲਾਂ ਤਾਂ ਵੱਡੀਆਂ ਗੱਡੀਆਂ ਖਰੀਦ ਲਈਆਂ, ਫਿਰ ਉਹਨਾਂ ਨੇ ਚੰਗੇ ਮਕਾਨ ਕੋਠੀਆਂ ਪਾ ਲਈਆਂ, ਫਿਰ ਉਹਨਾਂ ਕੋਠੀਆਂ ਜਿਹੜੇ ਸੀ ਪੈਸੇ ਖਰਚ ਹੋ ਗਏ। ਜਦੋਂ ਉਹਨੂੰ ਕਿਤੇ ਕਮਾਈ ਦਾ ਵੇਲਾ ਆਇਆ, ਉਦੋਂ ਉਹਨਾਂ ਕੋਲ ਕੁਛ ਨਹੀਂ ਸੀ, ਉਹਨਾਂ ਨੇ ਉਹ ਸਾਰਾ ਸਮਾਨ ਸਮਾਨ ਸਾਰਾ ਵੇਚਣਾ ਸ਼ੁਰੂ ਕਰਤਾ। ਵੇਚ ਕੇ ਕਿਸੇ ਨੇ ਕੋਈ ਵਰਕਸ਼ਾਪ ਖੋਲ੍ਹ ਲਈ, ਕਿਸੇ ਨੇ ਕੋਈ ਮਾੜਾ ਮੋਟਾ ਕੰਮ। ਇਸ ਵੇਲੇ ਉਹ ਸਾਰੇ ਜਿਹੜੇ ਮੋਹਾਲੀ ਦੇ ਲੋਕ ਹੈ, ਉਹਨਾਂ ਨੂੰ ਬਹੁਤ ਲੋਕਾਂ ਨੂੰ ਮੈਂ ਨਿੱਜੀ ਤੌਰ 'ਤੇ ਜਾਣਦਾ, ਉਹ ਸਾਰੇ ਉਜੜੇ ਹੋਏ ਨੇ, ਉਹਨਾਂ ਦੀ ਕੋਈ ਵਸੇਬਾ ਨਹੀਂ ਹੋਇਆ।
ਅੱਛਾ, ਅੱਜ ਦੇ ਵਿਸ਼ੇ ਤੋਂ ਹਟ ਕੇ ਜੇ ਆਪਾਂ ਗੱਲ ਕਰੀਏ, ਜਿਹੜੀ ਆਪਾਂ ਕਿਸਾਨਾਂ ਦੀ ਗੱਲ ਕਰਦੇ ਹਾਂ, ਕਈ ਕੁਛ ਪਰਸੈਂਟ ਕਿਸਾਨ ਐਸੇ ਵੀ ਹੈ ਜਦੋਂ ਜ਼ਮੀਨ ਅਕਵਾਇਰ ਕਰਦੀ ਹੈ ਸਰਕਾਰ ਖੁਸ਼ ਵੀ ਹੁੰਦੇ ਆ ਵੀ ਸਾਨੂੰ ਬੜੇ ਪੈਸੇ ਮਿਲਣਗੇ, ਰੇਟ ਚੰਗੇ ਮਿਲਣਗੇ। ਕੁਛ ਨਾ ਕੁਛ ਪੱਧਰ 'ਤੇ ਕੋਈ ਕਿਤੇ ਨਾ ਕਿਤੇ ਕਿਸਾਨਾਂ ਨੂੰ ਬੜਾ ਚਾਅ ਵੀ ਚੜ੍ਹਦਾ ਕਈਆਂ ਨੂੰ ਵੀ ਅਕਵਾਇਰ ਹੋ ਰਹੀ ਹੈ, ਸਾਨੂੰ ਪੈਸੇ ਬੜੇ ਆਉਣਗੇ।
ਚਾਅ ਚੜ੍ਹਦਾ ਨਹੀਂ, ਚਾਅ ਚੜ੍ਹਦਾ ਵਿਖਾਇਆ ਜਾ ਰਿਹਾ।
ਜੀ।
ਜਿਹੜੀ ਸਰਕਾਰ ਹੈ ਨਾ, ਜਦੋਂ ਸਰਕਾਰ ਦੀ ਤਾਕਤ ਹੁੰਦੀ ਹੈ, ਉਹਦੇ ਖਿਲਾਫ ਨਾ ਉਹਨੂੰ ਬਹੁਤ ਲੋਕਾਂ ਤੋਂ ਬਹੁਤ ਕੁਝ ਖੁਆਇਆ ਜਾਂਦਾ ਹੈ, ਜੇ ਉਹਨਾਂ ਦੇ ਮੂੰਹ 'ਚ ਗੱਲਾਂ ਪਾਈਆਂ ਜਾਂਦੀਆਂ।
ਜੀ ਉਹਨਾਂ ਦੇ ਮੂੰਹ 'ਚ ਗੱਲਾਂ ਪਾਈਆਂ ਜਾ ਰਹੀਆਂ,
ਜਦੋਂ ਤਾਂ ਸਰਕਾਰ ਦਾ ਦਬਾਅ ਹੁੰਦਾ, ਉਦੋਂ ਤਾਂ ਕਹਿੰਦੇ ਅਸੀਂ ਬੜੇ ਖੁਸ਼ ਹਾਂ, ਸਾਡੀਆਂ ਜ਼ਮੀਨਾਂ ਲੈਣ ਤੇ ਦੇਣ ਨੂੰ ਤਿਆਰ ਹੈ। ਜਦੋਂ ਫਿਰ ਪ੍ਰਾਈਵੇਟ ਗੱਲ ਕਰਦੇ ਹੁੰਦੇ, ਯਾਰ ਸਾਨੂੰ ਤਾਂ ਕੀ ਕਰਨੀ, ਮੱਲੋ ਮੱਲੀ
ਸਭ ਤੋਂ।
ਕੋਈ ਪਾਰਟੀ ਨਾਲ ਵੀ ਜੁੜੇ ਹੁੰਦੇ ਆ ਕਈ ਲੋਕ।
ਹਾਂ, ਪਾਰਟੀਆਂ ਜੁੜੇ ਹੁੰਦੇ ਆ ਉਹ ਉਹਨਾਂ ਨੇ।
ਅੱਛਾ ਢਿੱਲੋਂ ਸਾਹਿਬ, ਇੱਕ ਜਦੋਂ ਮੋਹਾਲੀ ਵਾਲੀ ਗੱਲ ਆਉਂਦੀ ਹੈ ਨਾ, ਕਹਿੰਦੇ ਜਦੋਂ ਮੋਹਾਲੀ 'ਚ ਜ਼ਮੀਨਾਂ ਅਕਵਾਇਰ ਹੋਈਆਂ ਸੀ, ਬੜੇ ਰੇਟ ਅਸਮਾਨੀ ਚੜ੍ਹ ਗਏ ਸੀ, ਕਿਸਾਨਾਂ ਨੂੰ ਉਦੋਂ ਬੜੀ ਖੁਸ਼ੀ ਹੋਈ ਵੀ ਸਾਡੇ ਤਾਂ ਬੜੇ, ਤੇ ਜਦੋਂ ਮੀਡੀਆ ਗੱਲ ਕਰਦਾ ਸੀ ਕਿਸਾਨਾਂ ਨਾਲ ਵੀ ਬਾਪੂ ਜੀ ਹੁਣ ਫਿਰ ਕਿਹੜੀ ਕਾਰ ਲੈ ਕੇ ਆਉਂਗੇ, ਕਈ ਕਿਸਾਨ ਤਾਂ ਕਹਿੰਦੇ ਜੀ ਅਸੀਂ ਤਾਂ ਹੈਲੀਕਾਪਟਰ ਲੈ ਕੇ ਆਵਾਂਗੇ, ਹੁਣ ਪੈਸੇ ਇੰਨੇ ਆ ਗਏ। ਤੇ ਕਹਿੰਦੇ ਉਹ ਹੈਲੀਕਾਪਟਰ ਲਿਆਉਣ ਵਾਲੇ ਕਿਸਾਨ ਉਹਨਾਂ ਜਿਹੜੇ ਉਹਨਾਂ ਦੀਆਂ ਜ਼ਮੀਨਾਂ ਤੇ ਮਤਲਬ ਵੀ ਫਲੈਟ ਉਸਰੇ ਆ, ਕਹਿੰਦੇ ਅੱਜ ਕੱਲ੍ਹ ਉਹਨਾਂ ਦੇ ਮੂਹਰੇ ਚੌਂਕੀਦਾਰ ਖੜ੍ਹੇ ਆ ਉਹ ਬਣੇ।
ਹਾਂ, ਇਹ ਜਿਹੜਾ ਮੋਹਾਲੀ ਦਾ ਮਸਲਾ ਸੀ ਨਾ, ਉੱਥੇ ਇਹ ਹੈ ਵੀ ਮੋਹਾਲੀ ਵੀ ਇਹੋ ਹੀ ਹੋਇਆ।
ਜੀ ਜੀ।
ਜਿੰਨਾ ਚਿਰ ਅਮਰਿੰਦਰ ਸਿੰਘ ਦੀ ਸਰਕਾਰ ਨਹੀਂ ਆਈ, ਓਨਾ ਚਿਰ ਮੋਹਾਲੀ ਬਹੁਤ ਥੋੜ੍ਹੇ ਜਿਹੇ ਥੋੜ੍ਹੇ ਜਿਹੇ ਰਕਬੇ 'ਚ ਬੱਝੀ ਹੋਈ ਸੀ ਅਤੇ ਉਹਦੇ ਬਾਹਰ ਜਿਹੜੇ ਸੀ ਨਾ ਉਹ ਪਲਾਟ ਪਲਾਟਾਂ ਦੇ ਜਿਹੜੇ ਜ਼ਮੀਨਾਂ ਦੇ ਰੇਟ ਚੜ੍ਹ ਰਹੇ ਸੀ।
ਜੀ।
ਪਰ ਇਸ ਨੇ ਅਮਰਿੰਦਰ ਸਿੰਘ ਨੇ ਇਹ ਕੀਤਾ ਕਿ ਜਿਹੜਾ ਮੋਹਾਲੀ ਦੇ ਲਾਲ ਡੋਰਾ ਸੀਗਾ ਉਹ ਇੱਕਦਮ ਵਧਾਤਾ ਅਤੇ ਉਸ ਤੋਂ ਇਹਨੇ ਇੰਨੇ ਪੈਸੇ ਕਮਾਏ, ਜਾਣੀ ਮੈਨੂੰ ਕਿਆ ਪੱਕਾ ਤਾਂ ਨਹੀਂ ਪਤਾ, ਪਰ ਕਹਿੰਦੇ ਆ ਕਿ ਇੱਕ ਕੰਪਨੀ ਤੋਂ ਗਿਆਰਾਂ ਸੌ ਕਰੋੜ ਰੁਪਏ ਲੈ ਗਿਆ ਰਾਤ ਰਾਤ ਨੂੰ ਇਹ।
ਜੀ। ਜੀ।
ਉਹਨਾਂ ਨੇ ਜਿਹੜਾ ਲਾਲ ਡੋਰਾ ਵੱਧ ਗਿਆ, ਉਹ ਲਾਲ ਡੋਰੇ ਦੇ ਵਿੱਚ ਕੀਮਤਾਂ ਜਿਹੜੀਆਂ ਵਧੀਆਂ, ਉਹਦਾ ਕਿਸਾਨਾਂ ਨੂੰ ਕੋਈ ਫਾਇਦਾ ਨਹੀਂ ਹੋਇਆ, ਕਿਉਂਕਿ ਉਹ ਜਿਹੜੇ ਸੀ ਉਹ ਉਹ ਤਾਂ ਉੱਥੇ ਸੈਕਟਰ ਕੱਟੇ ਗਏ। ਉਹ ਸੈਕਟਰ ਜਿਹੜੇ ਹੈਗੇ ਉੱਥੇ ਜਿਹੜਾ ਉਹ ਕੁਲਵੰਤ ਸਿੰਘ ਉਹੋ ਜਿਹੇ ਉਹੋ ਜਿਹੇ ਲੋਕਾਂ ਨੂੰ ਫਾਇਦਾ ਹੋ ਗਿਆ। ਉਹ ਤਿੰਨ ਚਾਰ ਸੈਕ ਤਿੰਨ ਚਾਰ ਤਾਂ ਉਹੀ ਬਣਾ ਗਿਆ, ਸੈਕਟਰ ਬਣਾ ਗਿਆ, ਅਤੇ ਉਹ ਉੱਥੇ ਤੱਕ ਕਿਸਾਨਾਂ ਨੂੰ ਕੋਈ ਫਾਇਦਾ ਨਹੀਂ ਹੋਇਆ। ਜਿਹੜੇ ਕਿਸਾਨ ਸੀਗੇ, ਕਿਸਾਨ ਤਾਂ ਵਿਚਾਰਿਆਂ ਕੋਲੇ ਜਦੋਂ ਪੈਸੇ ਆਉਂਦੇ ਆ ਉਹਨਾਂ ਨੂੰ ਖਰਚਣੇ ਆਉਂਦੇ ਨਹੀਂ ਹੁੰਦੇ, ਕੋਈ ਪੈਸੇ ਵਾਧੂ ਚੀਜ਼ਾਂ 'ਤੇ ਖਰਚ ਦਿੰਦੇ ਆ, ਮੁੜ ਕੇ ਤੁਰੇ।
ਤੇ ਇਸ ਵਾਰ ਤਾਂ ਕਿਸਾਨਾਂ ਦੇ ਕੋਲ ਪੈਸੇ ਆਉਂਦੇ ਵੀ ਉਮੀਦ ਹੈ ਨਹੀਂ, ਕਿਉਂਕਿ ਪੈਸੇ
ਇਸ ਵਾਰੀ ਪੈਸੇ ਆਉਣ ਦੀ ਵੀ ਇਸ ਵਾਰ ਤਾਂ ਸਿਰਫ ਇਹ ਉਮੀਦ ਹੈ ਕਿ ਜਿਵੇਂ ਕੋਟਕਪੂਰੇ ਬੈਠੇ ਆ ਸੜਕ 'ਤੇ ਭਈਏ, ਉਵੇਂ ਇਹ ਤੰਬੂ ਲਾ ਕੇ ਸੜਕਾਂ 'ਤੇ ਬਹਿ।
ਜੀ ਜੀ ਕਿਸਾਨਾਂ ਨੂੰ ਬਿਠਾਉਣ ਦੀ ਨਹੀਂ ਦਿੱਤੀ ਇਹਨਾਂ ਦੇ ਵੀ
ਹਾਂ, ਹੋਰ ਤਾਂ ਇਹਨੇ ਉਹਨਾਂ ਦੀ ਰੀਹੈਬਿਲਿਟੇਸ਼ਨ ਜਾਂ ਜਿਹਨੂੰ ਆਪਾਂ ਕਹਿੰਦੇ ਪੁਨਰ ਨਿਵਾਸ, ਉਹਨਾਂ ਦਾ ਉਹਦਾ ਕੋਈ ਇੰਤਜ਼ਾਮ ਹੀ ਨਹੀਂ ਕੀਤਾ ਗਿਆ ਬਿਲਕੁਲ।
ਇੰਤਜ਼ਾਮ,
ਉਹਨਾਂ ਬਾਰੇ ਸੋਚਿਆ ਹੀ ਨਹੀਂ ਗਿਆ ਵੀ ਕਿਸਾਨ ਇੱਥੋਂ ਉਜੜ ਕੇ ਜਾਣਗੇ ਕਿੱਥੇ। ਇਹ ਤਾਂ ਇਹਨਾਂ ਨੇ ਸੋਚਿਆ ਹੀ ਨਹੀਂ, ਨਾ ਇਹਦਾ ਕੋਈ ਪ੍ਰੋਵੀਜ਼ਨ ਹੈ, ਨਾ ਉਹਨਾਂ ਨੂੰ ਕਿਹਾ ਤੁਸੀਂ ਵੀ ਅਸੀਂ ਤੁਹਾਨੂੰ ਆਹ ਕੰਮ ਦੇਵਾਂਗੇ ਜਾਂ ਫਲਾਣੇ ਥਾਂ ਤੁਹਾਨੂੰ ਪਾਵਾਂਗੇ। ਤੁਸੀਂ ਨਾ ਕਮਾਲ ਦੀ ਗੱਲ ਇਹ ਹੈ, ਭਾਖੜਾ ਡੈਮ ਦੇ ਉਜੜੇ ਹੋਏ ਲੋਕ ਹਾਲ ਤੱਕ ਕਿਤੇ ਵਸ ਨਹੀਂ ਸਕੇ। ਭਾਖੜਾ ਡੈਮ ਕਿੰਨਾ ਚਿਰ ਹੋ ਗਿਆ ਬਣੇ ਨੂੰ।
ਆਜ਼ਾਦੀ ਵੇਲੇ ਦਾ
ਚੰਡੀਗੜ੍ਹ ਦੇ ਜਿਹੜੇ ਲੋਕ ਵਸੇ ਸੀ ਬਾਈ ਪਿੰਡੋਂ ਤੋਂ ਜਿਹੜੇ ਸੀ ਚੰਡੀਗੜ੍ਹ 'ਚ, ਉੱਥੋਂ ਦੇ ਲੋਕ ਹਾਲ ਤੱਕ ਕਿਤੇ ਵਸ ਨਹੀਂ ਸਕੇ, ਕਿਤੇ ਉਹਨਾਂ ਦੇ ਪੈਰ ਕਿਤੇ ਪੈਰ ਨਹੀਂ ਲੱਗੇ।
ਪੈਰ ਨਹੀਂ ਲੱਗੇ ਉਹਨਾਂ ਦੇ।
ਇਹ ਜਿਹੜੇ ਹੁਣ ਇੰਨੇ ਲੋਕ ਉਜਾੜਨਗੇ, ਬੜੇ ਲੋਕ ਉਜੜਨੇ ਆ। ਸਰਕਾਰ ਬੜਾ ਝੂਠ ਬੋਲ ਰਹੀ ਹੈ। ਇਹ ਹਾਲ ਦੀ ਘੜੀ ਇਹ ਕਹਿ ਰਹੀ ਹੈ ਕਿ ਅਸੀਂ ਪੈਂਹਠ ਹਜ਼ਾਰ ਕਿੱਲਾ ਲੈਣਾ। ਹੁਣ ਇਹ ਕਹਿੰਦੀ ਅਸੀਂ ਇਹ ਤੋਂ ਵੀ ਘਟਾਵਾਂਗੇ, ਦੋ ਦੋ ਸ਼ਹਿਰਾਂ ਦੀ ਸੀਮਤ ਕਰ ਲਾਂਗੇ। ਅਸਲ ਵਿੱਚ ਇਹਨਾਂ ਦੀ ਜਿਹੜੀ ਪੂਰੀ ਪੂਰਾ ਜਿਹੜੀ ਹੈਗੀ ਨਾ ਪਲਾਨ, ਉਹ ਤਾਂ ਡੇਢ ਲੱਖ ਏਕੜ ਅਕਵਾਇਰ ਕਰਨ ਦੀ ਹੈ।
ਜੀ।
ਇਹਦੇ ਨਾਲ ਜੇ ਆਪਾਂ ਜੋੜੀਏ ਜਿਹੜੀਆਂ ਇਹਨਾਂ ਨੇ ਵੱਡੀਆਂ ਸੜਕਾਂ ਬਣਾਈਆਂ ਭਾਰਤਮਾਲਾ ਪ੍ਰੋਜੈਕਟ ਥੱਲੇ, ਤਾਂ ਇਸ ਵੇਲੇ ਪੰਜਾਬ ਦੀ ਇੱਕ ਪੁਆਇੰਟ ਸੱਤ ਲੱਖ ਏਕੜ ਜ਼ਮੀਨ ਅਕਵਾਇਰ ਹੋ ਰਹੀ ਹੈ।
ਜੀ ਭਾਰਤਮਾਲਾ ਅਕਵਾਇਰ ਹੋਈ।
ਇਹ ਇੱਕ ਬਹੁਤ ਵੱਡਾ ਵੱਡੀ ਪ੍ਰਤੀਸ਼ਤ ਹੈ। ਇਹ ਜੇ ਆਪਾਂ ਨੂੰ ਗਿਣੀਏ, ਕਨਵਰਟ ਕਰੀਏ ਕਿ ਇੰਨੇ ਏਕੜਾਂ 'ਚੋਂ ਕਿੰਨੇ ਲੋਕ ਬੇਘਰ ਹੋਣਗੇ, ਕਿੰਨੇ ਉਜੜਨਗੇ, ਇਹਦਾ ਇਹਨਾਂ ਨੇ ਕੋਈ ਅੰਦਾਜ਼ਾ ਨਹੀਂ ਲਾਇਆ। ਫਿਰ ਤੁਹਾਨੂੰ ਇੱਕ ਹੋਰ ਕਮਾਲ ਦੀ ਗੱਲ ਦੱਸਾਂ ਕਿ ਅਸੀਂ ਇਤਰਾਜ਼ ਤਾਂ ਇਕੱਲੇ ਕਿਸਾਨ ਕਰ ਰਹੇ ਹੈ, ਪਰ ਜਦੋਂ ਜਿਹੜਾ ਪਿੰਡ ਅਕਵਾਇਰ ਹੋ ਜਾਣਾ ਕੋਈ, ਉੱਥੇ ਇਕੱਲੇ ਕਿਸਾਨ ਨਹੀਂ ਉਜੜਨੇ, ਉੱਥੇ ਜਿਹੜੀਆਂ ਹੱਟੀਆਂ ਪਾਈ ਬੈਠੇ ਉਹ ਵੀ ਉਜੜਨਗੇ, ਉੱਥੇ ਜਿਹੜੇ ਖੇਤ ਮਜ਼ਦੂਰ ਆ ਉਹ ਵੀ ਉਜੜਨਗੇ, ਉੱਥੇ ਜਿਹੜੇ ਹੋਰ ਨਿੱਕੇ ਨਿੱਕੇ ਕੰਮ ਕਰਨ ਵਾਲੇ ਆ ਉਹ ਵੀ ਉਜੜਨਗੇ, ਸਾਰਾ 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 ਪਿੰਡ ਹੀ ਉੱਜੜ ਜਾਣਾ।
ਸਾਰੇ ਭਾਈਚਾਰੇ ਉੱਜੜ,
ਤੇ ਪਿੰਡ ਉਹ ਜਾ ਕੇ ਵਸਣਗੇ ਕਿੱਥੇ?
ਢਾਂਚਾ ਹੀ, ਤੇ ਸਾਰਾ ਦਾ ਸਾਰਾ ਪਿੰਡ ਇੱਕ ਥਾਂ ਤੇ ਜਾ ਕੇ ਵਸ ਵੀ ਨਹੀਂ ਸਕਦਾ।
ਬਸ ਨਹੀਂ ਸਰ, ਇਹਨਾਂ ਨੇ ਕੋਈ ਇੰਤਜ਼ਾਮ ਨਹੀਂ ਕੀਤਾ, ਇਹ ਨਹੀਂ ਕਿਹਾ ਵੀ ਚਲੋ ਇੱਥੋਂ ਜਾ ਕੇ ਇੱਥੋਂ ਉੱਥੇ ਵਸਾ ਦਿੰਦੇ, ਵਸਾਉਣ ਦਾ ਕੋਈ ਇੰਤਜ਼ਾਮ
ਸਭ ਤੋਂ ਵੱਡੀ ਗੱਲ ਵੀ ਲੋਕਾਂ ਦੀ ਮਰਜ਼ੀ ਦੇ ਖਿਲਾਫ ਹੈ,
ਬਿਲਕੁਲ ਮਰਜ਼ੀ ਦੇ ਖਿਲਾਫ ਹੈ। ਇਹਨਾਂ ਨੇ ਸਹਿਮਤੀ ਲਈ ਨਹੀਂ, ਲੋਕਾਂ ਦੀ ਤਾਂ ਸਲਾਹ ਲਈ ਨਹੀਂ, ਇਹਨਾਂ ਨੇ ਚੁੱਪ ਕਰਕੇ। ਦੇਖੋ ਕਮਾਲ ਦੀ ਗੱਲ ਇਹ ਹੈ ਵੀ ਇੱਕ ਐਡਾ ਵੱਡਾ ਐਡਾ ਮਹੱਤਵਪੂਰਨ ਆਰਡੀਨੈਂਸ ਜਾਰੀ ਕਰਤਾ, ਉਹਦੀ ਵਿਧਾਨ ਸਭਾ 'ਚ ਕੋਈ ਚਰਚਾ ਨਹੀਂ ਹੋਈ, ਕੋਈ ਉੱਥੇ ਅੰਕੜੇ ਪੇਸ਼ ਨਹੀਂ ਹੋਏ, ਕੋਈ ਉੱਥੇ ਦੱਸਿਆ ਨਹੀਂ ਗਿਆ ਕਿ ਅਸੀਂ ਦੇਖੋ ਆਹ ਕਰਨ ਲੱਗੇ, ਅਸੀਂ ਇੰਨੀ ਪੈਲੀ ਐਕਵਾਇਰ ਕਰਨੀ, ਕੁਛ ਨਹੀਂ ਉੱਥੇ ਦੱਸੇਗਾ।
ਕੋਈ ਚਰਚਾ ਨਹੀਂ।
ਚੁੱਪ ਕਰਕੇ ਅੰਦਰ ਬੈਠੇ, ਅੰਦਰ ਬੈਠੇ ਨੇ ਤੜਕੇ ਨੂੰ ਅਨਾਉਂਸ ਕਰਤਾ ਕਿ ਅਸੀਂ ਤਾਂ ਇੰਨੀ ਪੈਲੀ ਸਾਨੂੰ ਚਾਹੀਦੀ ਹੈ, ਸਾਨੂੰ ਪੈਂਹਠ ਪੈਂਹਠ ਹਜ਼ਾਰ ਏਕੜ ਚਾਹੀਦੀ ਹੈ। ਅਸਲ ਵਿੱਚ ਇਹਨਾਂ ਨੂੰ ਡੇਢ ਡੇਢ ਲੱਖ ਏਕੜ ਚਾਹੀਦੀ ਹੈ। ਤੁਸੀਂ ਅਮਨ ਅਰੋੜੇ ਦਾ ਬਿਆਨ ਦੇਖ ਲਿਆ ਹੋਣਾ, ਉਹ ਕਹਿੰਦੇ ਵੀ ਜਿਹੜੀ ਪੈਂਹਠ ਹਜ਼ਾਰ ਹੈ ਅਸਲ ਵਿੱਚ ਤਾਂ ਸਾਡੇ ਟੋਟਲ ਪਲਾਨ ਦਾ ਚਾਲੀ ਪਰਸੈਂਟ ਹਿੱਸਾ ਹੈ।
ਮਤਲਬ ਕਿ ਹੋਰ ਵੀ ਉੱਜੜਨ ਲਈ ਤਿਆਰ ਰਹੋ। ਮੈਂ ਤਾਂ ਜੀ
ਹਾਂ ਵੀ ਤੁਸੀਂ ਤਿਆਰ ਰਹੋ, ਅਸੀਂ ਤਾਂ ਡੇਢ ਲੱਖ ਏਕੜ ਲੈਣੀ ਹੈ। ਹੁਣ ਜਿਹੜੀ ਇਹਨਾਂ ਦਾ ਕਿੱਡਾ ਵੱਡਾ ਇੱਕ ਹੋਰ ਧੋਖਾ ਦੇ ਰਿਹਾ, ਹੁਣ ਇਹ ਆਂਦੇ ਸੀ ਵੀ ਅੱਠਾਂ ਨਵਾਂ ਸ਼ਹਿਰਾਂ ਤੋਂ ਘਟਾ ਕੇ ਜਿਹੜੀ ਸੀਮਤ ਕਰਨੀ ਦੋ ਸ਼ਹਿਰਾਂ ਤੱਕ, ਪਰ ਐ ਨਹੀਂ ਕਹਿੰਦੇ ਵੀ ਇਦੋਂ ਬਿਨਾਂ ਅਸੀਂ ਹੋਰ ਨਹੀਂ ਲੈਣੀ ਕੋਈ। ਅੱਜ ਦੋ ਨਹੀਂ ਲੈਣਗੇ, ਕੱਲ੍ਹ ਫਿਰ ਦੋ ਹੋਰ ਦੋ ਦੀ ਲੈਣਗੇ, ਪਰਸੋਂ ਹੋਰ ਦੋ ਨਹੀਂ ਲੈ ਲੈਣਗੇ।
ਮਤਲਬ ਕਿ ਕਿਹੜਾ ਲੋਕਾਂ ਨੂੰ ਪਾੜਨ ਦੀ ਨੀਤੀ ਹੈ ਵੀ ਲੋਕ।
ਕਈ ਰਹਾ ਜਦੋਂ ਗੋਲੀ ਰੁੜ ਪਈ ਤਾਂ ਰੁੜੀ ਹੀ ਤੁਰੀ ਜਾਣੀ।
ਬਿਲਕੁਲ ਬਿਲਕੁਲ, ਉਹ ਗੱਲ ਗੱਲ ਸਹੇ ਦਾ ਨਹੀਂ ਪੈਸੇ ਦਾ ਗੱਲ ਹੈ।
ਸਹੀ ਦੀ ਨਹੀਂ ਪੈਸੇ ਦੀ ਗੱਲ, ਹਾਂ ਇਹ ਗੱਲ ਹੈ।
ਅੱਛਾ, ਜੇਕਰ ਗੱਲ ਕਰੀਏ ਲੈਂਡ ਪੂਲਿੰਗ ਨੀਤੀ ਦੀ, ਉਹ ਕਹਿੰਦੇ ਇਹ ਨੀਤੀ ਤਾਂ ਕੋਈ ਆਮ ਆਦਮੀ ਪਾਰਟੀ ਥੋੜ੍ਹਾ ਲਿਆਈ ਹੈ, ਤਾਂ ਬੜੇ ਪਹਿਲਾਂ ਦੀ ਅਕਾਲੀ ਦਲ ਵੇਲੇ ਵੀ ਸੀ, ਕਾਂਗਰਸ ਵੇਲੇ ਵੀ ਸੀਗੀ।
ਉਨ ਉਹਨਾਂ ਕਾਨੂੰਨਾਂ 'ਚ ਬਹੁਤ ਫਰਕ ਸੀ।
ਜੀ।
ਉਹ ਕਾਨੂੰਨਾਂ ਜਿਹੜੇ ਪਹਿਲਾਂ ਦੋ ਕਾਨੂੰਨ ਸੀਗੇ, ਭੂਮੀ ਗ੍ਰਹਿਣ ਕਾਨੂੰਨ ਸੀਗੇ, ਉਹਨਾਂ ਕਾਨੂੰਨਾਂ 'ਚ ਇਹ ਸੀਗਾ ਕਿ ਅਸੀਂ ਇੱਕ ਪਿੰਡ ਨੋਟੀਫਾਈ ਕਰਾਂਗੇ, ਉਹ ਪਿੰਡ ਜਾ ਕੇ ਆਖਾਂਗੇ ਲੋਕਾਂ ਨੂੰ ਵੀ ਤੁਸੀਂ ਐਂ ਕਰੋ ਵੀ ਤੁਸੀਂ ਸੱਠ ਪੈਂਹਠ ਜਾਂ ਪਚਾਸੀ ਪਰਸੈਂਟ ਲੋਕ ਸਹਿਮਤ ਹੋਵੋ, ਜਿਹੜੇ ਨਾ ਸਹਿਮਤ ਹੋਵੇ ਉਹਨਾਂ ਨਾਲ ਅਸੀਂ ਧੱਕਾ ਕਰਾਂਗੇ, ਪਰ ਅੱਸੀ ਪਚਾਸੀ ਪਰਸੈਂਟ ਲੋਕ ਤੁਸੀਂ ਸਾਡੇ ਨਾਲ ਸਹਿਮਤ ਹੋ, ਜੇ ਬਹੁਤ ਗਿਣਤੀ ਬਹੁਤ ਗਿਣਤੀ ਸਹਿਮਤ ਹੋ।
ਜੀ। ਜੀ, ਬਹੁਤ ਗਿਣਤੀ ਸਹਿਮਤ ਕਰਦੇ ਸੀ
ਇਹਨਾਂ ਨੇ ਤਾਂ ਸਹਿਮਤੀ ਲਈ ਨਹੀਂ, ਇਹਨਾਂ ਨੇ ਤਾਂ ਕਿਸੇ ਨੂੰ ਪੁੱਛਿਆ ਹੀ ਨਹੀਂ, ਚੁੱਪ ਕਰਕੇ ਅਸੀਂ ਕਿਸਾਨ ਹੈ, ਸਭ ਤੋਂ ਵੱਧ ਅਸਰ ਸਾਡੇ 'ਤੇ ਪੈਣਾ ਜਿਨ੍ਹਾਂ ਦੀ ਜ਼ਮੀਨ ਉਜੜਨੀ ਹੈ, ਅਤੇ ਸਾਨੂੰ ਤਾਂ ਪੁੱਛਿਆ ਹੀ ਨਹੀਂ ਇਹਨੇ, ਚੁੱਪ ਕਰਕੇ ਕੋਈ ਸਹਿਮਤੀ ਨਹੀਂ।
ਜੀ।
ਆਰਡੀਨੈਂਸ ਪਹਿਲਾਂ ਜਾਰੀ ਕਰਤਾ ਅਤੇ ਪਿੱਛੋਂ ਕਹਿੰਦੇ ਅਸੀਂ ਸਹਿਮਤੀ ਲਵਾਂਗੇ। ਹੁਣ ਤੁਸੀਂ ਸਹਿਮਤੀ ਕਾਹਦੀ ਲੈਣੀ ਜੋ ਸਾਡੇ ਸਾਡੇ ਗਲ ਹੀ ਘੁੱਟਤਾ, ਹੁਣ ਤੁਸੀਂ ਤੋਂ ਕਾਹਦੀ ਸਹਿਮਤੀ ਲਵਾਂਗੇ?
ਹਾਂਜੀ ਬਿਲਕੁਲ, ਹੁਣ ਹੁਣ ਸਹਿਮਤੀ ਕਾਹਦੀ ਹੈ?
ਹੁਣ ਸਹਿਮਤੀ ਕਾਹਦੀ ਲਵਾਂਗੇ?
ਅੱਛਾ, ਤੁਸੀਂ ਕਿਸਾਨ ਆਗੂ ਹੋ ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਇਹ ਬੜਾ ਹੀ ਮਤਲਬ ਕਿਸਾਨਾਂ ਦੇ ਹਿੱਤ 'ਚ ਹੈ ਪਾਲਿਸੀ ਹੈ, ਮੁੱਖ ਮੰਤਰੀ ਸਾਹਿਬ ਫਾਇਦੇ ਗਿਣਾਉਂਦੇ ਥੱਕਦੇ ਨਹੀਂ ਇਹਦੇ, ਤੇ ਕਿਸਾਨ ਕਹਿੰਦੇ ਸਾਨੂੰ ਇਹਦਾ ਬਹੁਤ ਨੁਕਸਾਨ ਹੀ ਨੁਕਸਾਨ ਆ, ਕਿਸਾਨ ਆਗੂ ਕਹਿੰਦੇ ਨੁਕਸਾਨ ਹੀ ਨੁਕਸਾਨ ਆ, ਫਿਰ ਮੁੱਖ ਮੰਤਰੀ ਕਿਹੜੀਆਂ ਨਜ਼ਰਾਂ ਨਾਲ ਦੇਖ ਰਹੇ ਇਹਨੂੰ ਫਾਇਦੇਮੰਦ?
ਮੁੱਖ ਮੰਤਰੀ ਤਾਂ ਇਹਨੂੰ ਅਸਲ ਤਾਂ ਮੁੱਖ ਮੰਤਰੀ ਕੁੱਲ ਸਰਕਾਰ ਨੂੰ ਨਾ ਇੱਕ ਜਾਣੀ ਐਂਟਰਟੇਨਮੈਂਟ ਦੀ ਸਟੇਜ ਸਮਝਦਾ।
ਜੀ।
ਉਹਦੀ ਗੱਲ 'ਤੇ ਨਾ ਕਿਸੇ ਨੂੰ ਵਿਸ਼ਵਾਸ ਹੈ, ਨਾ ਉਹਨੂੰ ਪਤਾ ਹੁੰਦਾ ਕਿ ਮੈਂ ਕੀ ਗੱਲ ਕਰ ਰਿਹਾ, ਨਾ ਹੀ ਉਹਦੀ ਉਹ ਤਾਂ ਭੰਡਾਂ ਵਾਲੀ ਗੱਲ ਕਰਦਾ, ਉਹ ਤਾਂ ਐਵੇਂ ਨਾ ਗੱਲਾਂ ਗੱਲਾਂ ਦਾ ਗੱਲਾਂ ਗੱਲਾਂ ਦਾ ਕੜਾਹ ਬਣਾ ਲੈਂਦਾ, ਨਾ ਉਹ ਖਾਧਾ ਜਾਵੇ ਨਾ ਉਹ ਕਿਸੇ ਦੇ ਹਾਜ਼ਮ ਹੋਵੇ।
ਮੁੱਖ ਮੰਤਰੀ ਸਾਹਿਬ ਜਾਣੀ ਗੱਲਾਂ ਕਰਨ ਦੇ ਤਾਂ ਮਾਹਰ ਹੈ ਹੀ ਹੈ।
ਗੱਲਾਂ ਦਾ ਬਹੁਤ ਮਾਹਿਰ ਹੈ, ਬਹੁਤ ਮਾਹਿਰ ਹੈ। ਕਿਸੇ ਨੂੰ ਹੋਰ ਨੂੰ ਗੱਲ ਨਹੀਂ ਕਰਨ ਦਾ। ਤੁਸੀਂ ਪੱਤਰਕਾਰ ਜਾਓ, ਤੁਹਾਨੂੰ ਗੱਲ ਨਹੀਂ ਕਰਨ ਦਾ। ਤਾਂ ਵਿਧਾਨ ਸਭਾ 'ਚ ਕੀ ਹੁੰਦਾ, ਲੋਕ ਸਵਾਲ ਕੋਈ ਪੁੱਛਦੇ ਆ, ਜਵਾਬ ਉਹ ਕਿਸੇ ਪਾਸੇ ਲੈਂਦੇ, ਮੁੜ ਕੇ ਉੱਥੇ ਆਡਾ ਬੰਨ੍ਹ ਕੇ ਬਹਿ ਜਾਂਦਾ, ਲੜਨ ਲੱਗ ਜਾਂਦਾ। ਉਹਦਾ ਉਹਦਾ ਕੋਈ ਜਿਹੜਾ ਮੁੱਖ ਮੰਤਰੀ ਆ ਇਹ ਇਹਨੂੰ ਤੁਸੀਂ ਗੰਭੀਰ ਤਰ੍ਹਾਂ ਲੈ ਨਹੀਂ ਸਕਦੇ।
ਉਹ ਜੀ ਜੀ ਜੀ। ਅੱਛਾ, ਇਸ ਮਾਮਲੇ ਵਿੱਚ ਸਰਕਾਰ ਦੇ ਦੋ ਚਾਰ ਮੰਤਰੀ ਹੈ, ਮੁੱਖ ਮੰਤਰੀ ਹੈ, ਇਸ ਤੋਂ ਇਲਾਵਾ ਬਹੁਤੇ ਆਮ ਆਦਮੀ ਪਾਰਟੀ ਦੇ ਆਗੂ ਜਾਂ ਵਰਕਰ ਕਹਿ ਲਈਏ ਇਸ ਗੱਲ ਤੋਂ ਕਿਨਾਰਾ ਕਰ ਰਹੇ ਹੈ। ਕੁਝ ਲੋਕ ਤਾਂ ਵਿਰੋਧ ਵੀ ਕਰ ਰਹੇ ਹੈ, ਪਰ ਆਮ ਆਦਮੀ ਇਸ ਮਸਲੇ ਤੇ ਦਫਾੜ ਲੱਗਦੀ ਹੈ ਪਾਰਟੀ, ਕਿਤੇ ਨਾ ਕਿਤੇ ਅੰਦਰੋਂ ਅੰਦਰ ਵਿਰੋਧ ਉੱਠ ਰਿਹਾ ਪਾਰਟੀ ਦਾ ਵੀ ਇਹ ਨੀਤੀ ਸਹੀ ਨਹੀਂ ਗੀ। ਇਹਦੇ ਬਾਰੇ ਤੁਹਾਡਾ ਕੀ ਸੋਚਣਾ?
ਇਹ ਇਸ ਕਰਕੇ ਕਿ ਇਹ ਕਿਸੇ ਤੋਂ ਸਲਾਹ ਲੈਂਦੇ ਹੀ ਨਹੀਂ।
ਜੀ
ਜਿਹੜਾ ਕੋਈ ਮੰਤਰੀ ਮਾੜਾ ਮੋਟਾ ਲੋਕਾਂ ਦਾ ਕੰਮ ਕਰਨ ਲੱਗਦਾ ਜਾਂ ਲੋਕਾਂ 'ਚ ਮਾੜਾ ਜਿਹਾ ਹਰਮਨ ਪਿਆਰਾ ਹੋਣ ਲੱਗਦਾ, ਉਹਨੂੰ ਲਾਹ ਦਿੰਦੇ। ਕੀ ਕੀਤਾ ਇਹਨੇ ਧਾਲੀਵਾਲ ਨੂੰ ਲਾਹ ਕੇ ਪਰੇ ਮਾਰਿਆ, ਕੀ ਕੀਤਾ ਗਗਨਮਾਨ ਨਾਲ ਲਾਹ ਕੇ ਪਰੇ ਮਾਰਿਆ।
ਜੀ ਜੀ।
ਜਿਹੜਾ ਵੀ ਕੋਈ ਮਾੜਾ ਮੋਟਾ ਇਹਨੂੰ ਐਂ ਲੱਗਦਾ ਵੀ ਮੇਰੇ ਮੇਰੇ ਨਾਲ ਮੁਕਾਬਲਾ ਕਰਨ ਦੇ ਯੋਗ ਹੁੰਦਾ ਜਾਂਦਾ, ਜਾਂ ਐਂ ਲੱਗਦਾ ਜੇ ਉਹਦੇ ਪੈ ਪੈਰਾਂ ਥੱਲੇ ਕੋਈ ਮਾੜੀ ਮੋਟੀ ਮਿੱਟੀ ਬਣਦੀ ਹੈ ਅਤੇ ਉਹਨੂੰ ਇਹ ਪਾਸੇ ਹੀ ਲਾਹ ਦਿੰਦਾ।
ਬੋਲਣ ਦੀ ਜ਼ਰੂਰਤ ਰੱਖਦਾ ਕੋਈ
ਇਸ ਕਰਕੇ ਜਿਹੜੇ ਜਿੰਨੇ ਇਸ ਵੇਲੇ ਐਮ ਐਲ ਏ ਅਤੇ ਜਿੰਨੇ ਮੰਤਰੀ ਹੈ ਇਹਦੇ ਖਿਲਾਫ ਇਸ ਕਰਕੇ ਨਹੀਂ ਬੋਲਦੇ ਕਿ ਇਹਨਾਂ ਇਹਦੇ ਕੋਲ ਮੈਜੋਰਟੀ ਬਹੁਤ ਵੱਡੀ ਹੈ। ਜੇ ਪੰਜਾਂ ਦਸਾਂ ਨੂੰ ਕੱਢ ਵੀ ਦਿੰਦਾ ਕੀ ਫਰਕ ਪੈਂਦਾ?
ਕੋਈ ਫਰਕ ਨਹੀਂ ਪੈਂਦਾ।
ਕੋਈ ਫਰਕ ਨਹੀਂ ਪੈਂਦਾ,
ਅੱਛਾ, ਜੇਕਰ ਗੱਲ ਕਰੀਏ ਆਪਾਂ ਨੂੰ ਲੱਗ ਰਿਹਾ ਕਿ ਜਿਸ ਤਰ੍ਹਾਂ ਸੈਂਟਰ ਸਰਕਾਰ ਨੇ ਤਿੰਨ ਖੇਤੀ ਕਾਨੂੰਨ ਲਿਆਂਦੇ ਸੀ, ਉਹਨਾਂ ਦੇ ਖਿਲਾਫ ਇੱਕ ਲਹਿਰ ਬਣ ਗਈ ਸੀਗੀ, ਉਸੇ ਟਾਈਪ ਤੇ ਇਸ ਟਾਈਮ ਆਮ ਆਦਮੀ ਪਾਰਟੀ ਦੇ ਖਿਲਾਫ ਲਹਿਰ ਬਣਦੀ ਜਾ ਰਹੀ ਹੈ।
ਬਣਦੀ ਰਹੇ।
ਜਦੋਂ ਇਸ ਤਰ੍ਹਾਂ ਦੀ ਕਹਾਣੀ ਹੁੰਦੀ ਹੈ, ਸਰਕਾਰ ਕੋਲੇ ਖੂਫੀਆ ਤੰਤਰ ਵੀ ਹੈ, ਉਹਨਾਂ ਨੂੰ ਸਾਰੀਆਂ ਗੱਲਾਂ ਪਹੁੰਚਦੀਆਂ, ਸਰਕਾਰ ਨੂੰ ਪਤਾ ਲੱਗਦਾ, ਫਿਰ ਸਰਕਾਰ ਇਸ ਮਸਲੇ ਤੇ ਅੱਖਾਂ ਕਿਉਂ ਮੀਟੀ ਬੈਠੀ ਹੈ?
ਦੋ ਗੱਲਾਂ, ਇੱਕ ਤਾਂ ਇਹ ਕਿਸੇ ਦੀ ਗੱਲ ਸੁਣਦਾ ਹੀ ਨਹੀਂ, ਜਿਹੜੀਆਂ ਇਹਦੀਆਂ ਇੰਟੈਲੀਜੈਂਸ ਏਜੰਸੀਆਂ ਉਹਨਾਂ ਨੂੰ ਇਹ ਗੌਲਦਾ ਹੀ ਨਹੀਂ।
ਜੀ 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 ਜੀ।
ਦੂਜੀ ਗੱਲ ਵੀ ਇਹਦੇ ਆਲੇ ਦੁਆਲੇ ਐਸੇ ਲੋਕ ਇਕੱਠੇ ਹੋਏ ਜਿਹੜੇ ਇਸ ਗੱਲ 'ਤੇ ਆਉਂਦੇ ਹੀ ਨਹੀਂ ਕਿ ਲੋਕ ਲੋਕੀ ਕੀ ਚਾਹੁੰਦੇ ਨੇ। ਜਿਹੜੀ ਲੋਕਾਂ ਦੀ ਉਮੀਦ ਹੈ, ਲੋਕਾਂ ਦੀ ਖਾਹਿਸ਼ ਹੁੰਦੀ ਹੈ, ਲੋਕਾਂ ਦੀਆਂ ਜਿਹੜੀਆਂ ਜੋ ਵੀ ਉਮੀਦਾਂ ਨੇ ਉਹ ਇਹਨਾਂ ਤੱਕ ਪਹੁੰਚ ਇਹਦੇ ਤੱਕ ਪਹੁੰਚਦੀਆਂ ਹੀ ਨਹੀਂ। ਇਹਦਾ ਕੀ ਹੈ, ਤੜਕੇ ਵੱਡੇ ਦਿਨ ਉੱਠਦਾ ਹੈ, ਛੇ ਵਜੇ ਪੀ ਲੈਂਦਾ, ਜਿਹੜਾ ਸਾਰਾ ਦਿਨ ਹੁੰਦਾ ਸਾਰੇ ਦਿਨ ਇਹ ਲੋਕਾਂ 'ਚ ਕਦੇ ਉੱਧਰ ਉਲਝ ਗਿਆ, ਕਦੇ ਉੱਧਰ ਉਲਝ ਗਿਆ, ਜਾਂ ਇਹ ਬਾਹਰ ਤੁਰਿਆ ਫਿਰਦਾ, ਕਦੇ ਗੁਜਰਾਤ ਉੱਠ ਗਿਆ, ਕਦੇ ਉੱਥੇ ਉੱਠ ਗਿਆ। ਉਦੋਂ ਬਾਅਦ ਫੇਰ ਇਹ ਕਿ ਇਹ ਕੇਜਰੀਵਾਲ ਦੇ ਮਗਰ ਤੁਰਿਆ ਫਿਰਦਾ। ਇਹਨੂੰ ਤਾਂ ਸਰਕਾਰ ਦੇ ਕੰਮਾਂ ਪ੍ਰਤੀ ਗੰਭੀਰਤਾ ਇਹਦੀ ਹੈ ਹੀ ਨਹੀਂ। ਇਹਨੇ ਤਾਂ ਵੇਲਾ ਟਪਾਉਣਾ ਹੈ ਅਤੇ ਵੇਲਾ ਟਪਾ ਕੇ ਇਹਨੂੰ ਐਂ ਉਮੀਦ ਹੈ ਵੀ ਅਗਲੀ ਵਾਰ ਫੇਰ ਕਾਂਗਰਸ ਪਾਰਟੀ ਵੀ, ਅਕਾਲੀ ਦਲ ਦਾ ਕੋਈ ਜ਼ੋਰ ਨਹੀਂ, ਬੀ ਜੇ ਪੀ ਦੇ ਪੈਰ ਨਹੀਂ ਲੱਗ ਰਹੇ, ਅਗਲੀ ਵਾਰ ਸਾਡੀ ਸਰਕਾਰ ਫੇਰ ਬਣ ਜਾਣੀ। ਇਸ ਕਰਕੇ ਇਹ ਨਾ ਓਵਰ ਕੌਨਫੀਡੈਂਟ ਹੈ।
ਓਵਰ ਕੌਨਫੀਡੈਂਸ 'ਚ ਗਲਤ ਫੈਸਲੇ ਲੈ ਰਹੇ ਆ।
ਹਾਂ, ਗਲਤ ਫੈਸਲੇ ਨੇ।
ਜੇਕਰ ਦੇਖਿਆ ਜਾਵੇ ਢਿੱਲੋਂ ਸਾਹਿਬ, ਜਿਵੇਂ ਕਿਸਾਨ ਜਥੇਬੰਦੀਆਂ ਵੀ ਪਾਟੋ ਧਾੜ ਹੋਈਆਂ ਹੋਈਆਂ, ਕਿਤੇ ਨਾ ਕਿਤੇ ਸਰਕਾਰ ਨੂੰ ਇਸ ਗੱਲ ਦਾ ਫਾਇਦਾ ਮਿਲ ਰਿਹਾ।
ਹਾਂ, ਜਿਹੜਾ ਇਹਦੇ ਇਹਨਾਂ ਨਾਲ ਵੱਡਾ ਸੀ ਕਿਸਾਨ ਜਥੇਬੰਦੀਆਂ ਨੁਕਸਾਨ ਕਰਨ ਵਾਲਾ ਡੱਲੇਵਾਲ, ਉਹ ਸੀ ਇਹਦਾ ਪਾਲਤੂ, ਉਸ ਦਾ ਹੁਣ ਕੋਈ ਪੈਰ ਨਹੀਂ ਲੱਗ ਰਿਹਾ, ਨਾ ਹੀ ਕੋਈ ਕਿਸਾਨ ਜਥੇਬੰਦੀ ਉਹ 'ਤੇ ਕੋਈ ਵਿਸ਼ਵਾਸ ਕਰ ਰਹੀ ਹੈ।
ਜੀ। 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 ਜੀ।
ਜਿਹੜੀਆਂ ਹੁਣ ਜਿਹੜੇ ਦੁਬਾਰਾ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ, ਇਹ ਹੁਣ ਨਾ ਦੁਬਾਰਾ ਆਰਗੇਨਾਈਜ਼ ਹੋ ਰਿਹਾ ਦੁਬਾਰਾ।
ਜੀ।
ਇਸ ਵਾਰੀ ਸਾਰੀਆਂ ਜਿਹੜੀਆਂ ਬਣਨੀਆਂ ਨਾ, ਜਿਹੜੀਆਂ ਸਮੀਕਰਨ ਬਣਨੇ, ਸਾਰੇ ਨਵੇਂ ਬਣਨੇ।
ਜੀ।
ਇਸ ਵੇਲੇ ਮੁੱਖ ਤੌਰ 'ਤੇ ਤਾਂ ਕਿਰਤੀ ਕਿਸਾਨ ਯੂਨੀਅਨ ਅਤੇ ਉਗਰਾਹਾਂ ਯੂਨੀਅਨ, ਇਹ ਦੋ ਲੀਡ ਕਰ ਰਹੀਆਂ।
ਜੀ।
ਇਹਨਾਂ ਦੋਹਾਂ ਦੇ ਵਿੱਚ ਇੱਕ ਮੁਕਾਬਲਾ ਵੀ ਚੱਲ ਰਿਹਾ ਅਤੇ ਇੱਕ ਹੋੜ ਵੀ ਚੱਲ ਰਹੀ ਹੈ। ਲੋਕ ਹੁਣ ਉਵੇਂ ਫੇਰ ਮਦਦ ਕਰਨ ਲੱਗ ਗਏ ਜਿਵੇਂ ਦਿੱਲੀ ਵੇਲੇ ਸੀ, ਕਿ ਲੋਕ ਹੁਣ ਪੁੱਛ ਪੁੱਛ ਕੇ ਆਉਂਦੇ ਆ ਕਿ ਕਿਉਂ ਵੀ ਕੁਛ ਹੈ ਪ੍ਰੋਗਰਾਮ ਚੱਲੀਏ।
ਦਿੱਲੀ ਅੰਦੋਲਨ
ਇਹ ਜਿਹੜਾ ਜਦੋਂ ਕਿਸਾਨ ਉੱਠ ਖੜ੍ਹਨ ਤਾਂ ਉਦੋਂ ਨਾ ਬਹੁਤ ਵਾਰ ਇਹ ਹੁੰਦਾ ਹੈ ਕਿ ਜਿਹੜੇ ਵੱਡੇ ਲੀਡਰ ਹੈ ਉਹ ਨਾ ਨਿਰਾਰਥਕ ਹੋ ਜਾਂਦੇ ਆ।
ਜੀ।
ਦਿੱਲੀ ਵੀ ਇਹ ਵੀ ਹੁੰਦਾ ਸੀ। ਦਿੱਲੀ ਜਿਹੜੇ ਅਸੀਂ ਟੈਂਟਾਂ 'ਚ ਬੈਠੇ, ਟਰਾਲੀਆਂ 'ਚ ਬੈਠੇ ਸੀ, ਸਾਡਾ ਖਿਆਲ ਹੋਰ ਸੀ। ਜਿਹੜੇ ਇਹ ਫਾਈਵ ਸਟਾਰ ਹੋਟਲਾਂ 'ਚ ਬੈਠੇ ਸੀ, ਉਹਨਾਂ ਦਾ ਕੋਈ ਹੋਰ ਸੀ। ਪਰ ਸਾਡਾ ਇਹਨਾਂ 'ਤੇ ਦਬਾਅ ਬਹੁਤ ਸੀ। ਜੇ ਸਾਡੇ ਉੱਥੇ ਸਧਾਰਨ ਕਿਸਾਨਾਂ ਦਾ ਜ਼ੋਰ ਨਾ ਹੁੰਦਾ ਤਾਂ ਇਹ ਪੰਜਾਂ ਛੇ ਮਹੀਨਿਆਂ 'ਚ ਭੱਜੇ ਹੁੰਦੇ। ਇਹ ਇਹਨਾਂ ਨੂੰ ਰੋਕਣ ਵਾਸਤੇ ਜਿਹੜੇ ਸੀ ਨਾ ਆਮ ਕਿਸਾਨ ਰੋਕਦੇ ਸੀ ਇਹਨਾਂ ਨੂੰ। ਉਹੀ ਹਾਲ ਹੁਣ ਹੋਣਾ। ਹੁਣ ਜਿਹੜੇ ਨਵੇਂ ਸਮੀਕਰਨ ਬਣਨੇ ਆ, ਇਹਨਾਂ 'ਚ ਹੁਣ ਅੱਗੇ ਨਾਲੋਂ ਜਿਹੜੇ ਅਸੀਂ ਕਿਸਾਨ ਹੈ ਨਾ ਥੋੜ੍ਹੇ ਜਿਹੇ ਜ਼ਿਆਦਾ ਚੇਤੰਨ ਹੈ। ਹੁਣ ਅਸੀਂ ਇਹਨਾਂ ਨੂੰ ਦਿੱਲੀ ਵਾਲੀ ਮਨਮਾਨੀ ਨਹੀਂ ਕਰਨ ਦਿੰਦੇ। ਜਿਵੇਂ ਦਿੱਲੀ ਭੱਜਿਆ ਸੀ ਨਾ, ਹੁਣ ਜੇ ਚੱਲ ਪਿਆ ਮੋਰਚਾ, ਚੱਲ ਪੈਣਾ, ਇਹਨਾਂ ਨੂੰ ਅਸੀਂ ਭੱਜਣ ਨਹੀਂ ਦਿੰਦੇ।
ਨਹੀਂ, ਮੋਰਚਾ ਦਿੱਲੀ ਵਾਲਾ ਰੂਪ ਧਾਰਨ ਕਰ ਸਕਦਾ?
ਕਰੂਗਾ, ਹੋ ਰਿਹਾ। ਤੁਹਾਨੂੰ ਦੱਸਿਆ ਵੀ ਇੰਨੀ ਹੁਣ ਜਾਣੀ ਇਹਦੀ ਹਮਾਇਤ ਹੋ ਰਹੀ ਹੈ, ਕਿਸਾਨਾਂ ਦਾ ਵਿਰੋਧ ਇੰਨਾ ਪ੍ਰਬਲ ਹੋ ਰਿਹਾ ਕਿ ਕਿਸਾਨ ਯੂਨੀਅਨ ਮਗਰ ਤੇ ਲੋਕ ਮੂਹਰੇ ਆ।
ਪਹਿਲਾਂ ਦੀ ਤਰ੍ਹਾਂ ਜਿਸ ਤਰ੍ਹਾਂ ਮਜ਼ਦੂਰ ਆਪਣਾ ਨੌਜਵਾਨਾਂ ਨੇ ਅੱਗੇ ਲੱਗ ਕੇ ਕਿਸਾਨ ਆਗੂ ਨੂੰ ਮਜਬੂਰ ਕਰਤੇ ਬੈਰੀਕੇਡ ਤੋੜਨ ਵਾਸਤੇ।
ਹਾਂ, ਜਿਵੇਂ ਹਾਂ ਲੈ ਕੇ ਗਏ। ਜੋਗਿੰਦਰ ਉਗਰਾਹਾਂ ਬਹਿ ਗਿਆ ਸੀਗਾ ਇੱਥੇ ਆਪਣੇ ਪੰਜਾਬ ਦੇ ਬਾਰਡਰ 'ਤੇ ਬਹਿ ਗਿਆ ਸੀ।
ਹੂੰ
ਉਹਦੇ ਬੈਠੇ ਬੈਠੇ ਜਿਹੜੇ ਸੀ ਉਹਦੇ ਜਿੰਨੇ ਨੌਜਵਾਨ ਸੀ ਉਹ ਕਿਤੇ ਅੱਗੇ ਲੰਘ ਗਏ, ਉਹਨੂੰ ਮੁੜ ਕੇ ਮਗਰ ਜਾਣਾ ਪਿਆ।
ਹੂੰ
ਇਹ ਐਤਕੀਂ ਵੀ ਇਹੀ ਹਾਲ ਹੋਣਾ, ਐਤਕੀਂ ਨਾ ਆਮ ਕਿਸਾਨਾਂ ਨੇ ਮੂਹਰੇ ਚਲੇ ਜਾਣਾ।
ਹੂੰ ਸਰਕਾਰ ਕਿਸਾਨ ਚਿੰਤਤ ਹੀ ਐਡਾ ਕਿ ਸਾਡੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ ਤੇ ਇਸ ਕਾਰਨ ਕਿਸਾਨਾਂ ਨੇ ਅੱਗੇ ਵੱਧ ਕੇ ਆਪਣਾ ਸਧਾਰਨ ਕਿਸਾਨ ਲੜਾਈ ਦੇਣੀ ਹੈ।
ਦੇਖੋ ਇਹ ਜਸਵਿੰਦਰ ਜੀ, ਇਹ ਗੱਲ ਹੈ ਕਿ ਕਿਸਾਨਾਂ ਦਾ ਜਿਹੜਾ ਹੈਗਾ ਨਾ ਮਸਲਾ, ਉਹ ਇਸ ਡੇਢ ਲੱਖ ਏਕੜ ਤੱਕ ਨਹੀਂ।
ਜੀ।
ਕਿਸਾਨਾਂ ਨੂੰ ਤਾਂ ਹੁਣ ਉਹੀ ਨਾ ਗੱਲ ਵੀ ਸਹੇ ਦੀ ਨਹੀਂ ਪੈਸੇ ਦੀ ਗੱਲ ਹੈ।
ਪੈਸੇ
ਅੱਜ ਸਾਡੀਆਂ ਡੇਢ ਲੱਖ ਹੋਰ ਲੈਣਗੇ, ਕੱਲ੍ਹ ਨੂੰ ਫਿਰ ਫਿਰ ਹੋਰ ਖੋਹ ਲੈਣਗੇ, ਪਰਸੋਂ ਫਿਰ ਹੋਰ ਖੋਹ ਲੈਣਗੇ, ਇਹ ਤਾਂ ਖੋਹੀ ਜਾਣਗੇ।
ਖੋਹੀ ਜਾਣਗੇ।
ਅਸੀਂ ਕਿੰਨਾ ਕੁ ਚਿਰ ਆਪਦੀਆਂ ਜ਼ਮੀਨਾਂ ਇਹਨਾਂ ਨੂੰ ਦੇਈ ਚੱਲਾਂਗੇ? ਸਾਡਾ ਜ਼ਮੀਨਾਂ ਤੋਂ ਬਿਨਾਂ ਸਾਡੇ ਕੋਲੇ ਹੋਰ ਹੋਰ ਕੁਝ ਹੈ ਹੀ ਨਹੀਂ। ਪੰਜਾਬ 'ਚ ਇਸ ਵੇਲੇ ਵਪਾਰ ਖਤਮ ਹੋ ਗਿਆ। ਆਹ ਆਪਣੀ ਜੈਤੋ ਹੈ ਜਿੱਥੇ ਆਪਾਂ ਬੈਠੇ ਹਾਂ, ਇੱਥੇ ਕਿਸੇ ਵੇਲੇ ਨੌ ਸਟੀਲ ਮਿੱਲਾਂ ਹੁੰਦੀਆਂ ਸੀ, ਕਿੱਧਰ ਗਈਆਂ? ਸਾਰੀਆਂ ਉੱਡ ਗਈਆਂ।
ਤਾਂ ਆਪਣੇ ਕਿਸਾਨ ਕੋਲ ਕੋਈ ਥਾਂ ਹੀ ਹੈ ਨਹੀਂ, ਕਿੱਥੇ ਜਾਊਗਾ ਕਿਸਾਨ?
ਬਚੀ ਹੈ ਤਾਂ ਸਿਰਫ ਖੇਤੀ ਆ।
ਇਕੱਲੀ ਖੇਤੀ ਖੇਤੀ ਰਹਿ ਗਈ, ਖੇਤੀ ਵੀ ਕਿਸਾਨਾਂ ਦੇ ਜ਼ੋਰ ਨਾਲ ਚੱਲ ਰਹੀ ਹੈ। ਸਰਕਾਰ ਦਾ ਸਾਨੂੰ ਕੋਈ ਕੋਈ ਸਰਕਾਰ ਦੀ ਕੋਈ ਸਹਾਇਤਾ ਨਹੀਂ। ਇਹ ਹੁਣ ਕੱਲ੍ਹ ਕੱਲ੍ਹ ਝੂਠ ਬੋਲੀ ਜਾ ਰਹੇ ਸੀ ਕਿ ਅਸੀਂ ਜਿਹੜੀ ਹੈਗੀ ਫਸਲੀ ਵਿਭਿੰਨਤਾ ਵਾਸਤੇ ਅਸੀਂ ਉਹ ਕੀਤਾ ਸੀ, ਉਹ ਕੀਤਾ, ਡੱਕਾ ਹੀ ਨਹੀਂ ਕੀਤਾ। ਕੀ ਕੀਤਾ ਇਹਨਾਂ ਨੇ ਕਿਸਾਨਾਂ ਵਾਸਤੇ? ਕੁਛ ਨਹੀਂ ਹੋ ਰਿਹਾ। ਕਿਸਾਨ ਤਾਂ ਇੰਨਾ ਹੈ ਕਿ ਸਾਡਾ ਸਦੀਆਂ ਦਾ, ਪੁਸ਼ਤਾਂ ਦਾ ਸਾਡਾ ਤਜਰਬਾ ਹੈ ਵੀ ਕਿਸਾਨੀ ਕਿਵੇਂ ਕਰਨੀ ਹੈ। ਉਹ ਉਸੇ ਆਸਰੇ ਜਿਹੜੀ ਕਿਸਾਨੀ ਪੰਜਾਬ ਦੀ ਚੱਲੀ ਜਾ ਰਹੀ ਹੈ। ਇਹ ਕੀ ਹੁਣ ਹੁਣ ਇਹ ਭੱਜੇ ਖੜ੍ਹੇ ਆ ਕਿ ਜਿਹੜਾ ਚੌਲ ਵਿਕਾਉਣੇ, ਪਤਾ ਨਹੀਂ ਕਿਵੇਂ ਵਿਕਾਉਣੇ, ਕਿਤੇ ਨਹੀਂ ਵਿਕਾਉਣੇ, ਵਿਕਣਗੇ ਕਿ ਨਹੀਂ ਵਿਕਣਗੇ। ਪਿਛਲੀ ਵਾਰ ਵੀ ਇਹ ਵੀ ਹੋਇਆ, ਪਿਛਲੀ ਵਾਰ ਇਹਨਾਂ ਦਾ ਬਹੁਤ ਬੁਰਾ ਹਾਲ ਸੀ। ਜਿਹੜੀ ਸਾਰੇ ਸਾਰੇ ਕੱਟ ਲੱਗਦੇ ਸੀ, ਕੁਇੰਟਲ ਮਗਰ ਦੋ ਦੋ ਚਾਰ ਚਾਰ ਕਿਲੋ ਤਾਂ ਆਮ ਹੀ ਸੀ, ਬਾਰਾਂ ਬਾਰਾਂ ਕਿਲੋ ਤੱਕ ਕੱਟ ਕੱਟ ਲੱਗਦੀ ਰਹੇ। ਕਿਸਾਨ ਇਹ ਤਾਂ ਸਰਕਾਰ ਦਾ ਸਾਡੇ ਸਾਨੂੰ ਸਾਡੇ 'ਤੇ ਕੀ ਅਸਰ?
ਤੁਹਾਡਾ ਤੁਹਾਡਾ ਕਹਿਣਾ ਵੀ ਜਿਹੜੀ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ ਕਾਰਪੋਰੇਟ ਘਰਾਣਿਆਂ ਵਾਸਤੇ ਕੀਤੀ ਜਾ ਰਹੀ ਹੈ ਤੇ ਵਿਰੋਧ ਲੋਕਾਂ ਦਾ, ਕਿਸਾਨਾਂ ਦਾ ਵਿਰੋਧ ਹੈ।
ਹਾਂ,
ਜਦੋਂ ਇਸ ਤਰ੍ਹਾਂ ਦਾ ਵਿਰੋਧ ਹੋ ਜੇ ਸਤਾਈ 'ਚ ਇਹਨਾਂ ਨੂੰ ਤਾਂ ਲੋਕਾਂ ਨੇ ਮੋਹ ਨਹੀਂ ਲਾਉਣਾ ਫਿਰ ਆਪ ਆਮ ਆਦਮੀ ਪਾਰਟੀ ਨੂੰ, ਫਿਰ ਕਾਰਪੋਰੇਟ ਘਰਾਣਿਆਂ ਨੂੰ ਜ਼ਮੀਨ ਦੇ ਕੇ ਇਹਨਾਂ ਨੂੰ ਫਾਇਦਾ ਕੀ ਹੋਣਾ?
ਇਹ ਉਹ ਇਹਨਾਂ ਦੀ ਚੋਣ ਲੜਾਉਣਗੇ।
ਜੀ।
ਇਹਨਾਂ ਦਾ ਹੁਣ ਆਪਦਾ ਜਿਹੜਾ ਆਧਾਰ ਉਹ ਖਤਮ ਹੁੰਦਾ ਜਾ ਰਿਹਾ, ਬਹੁਤ ਤੇਜ਼ੀ ਨਾਲ ਖਤਮ ਹੁੰਦਾ ਜਾ ਰਿਹਾ।
ਜੀ,
ਇਹਨਾਂ ਨੇ ਜਿਹੜੀ ਅਗਲੀ ਚੋਣ ਲੜਨੀ ਹੈ ਨਾ, ਉਹ ਲੜਨੀ ਪੈਸੇ ਦੇ ਜ਼ੋਰ 'ਤੇ, ਅਤੇ ਪੈਸੇ ਕਾਰਪੋਰੇਟ ਘਰਾਣਿਆਂ ਕੋਲੇ ਅਤੇ ਵਰਲਡ ਬੈਂਕ ਕੋਲੇ ਹੈ। ਉਹਨਾਂ ਨੇ ਲਾਉਣੇ ਪੈਸੇ। ਤਾਂ ਅਸੀਂ ਅਸੀਂ ਇਹਨਾਂ ਨੂੰ ਸੌ ਸੌ ਪੰਜਾਹ ਪੰਜਾਹ ਦੇ ਕੇ ਕੀ ਕਰਾਂਗੇ? ਉੱਥੋਂ ਕਰੋੜਾਂ ਮਿਲਣੇ ਆ। ਉਹਨੇ ਲੜਾਈ ਉਹਨਾਂ ਨੇ ਸੀਟਾਂ ਵੰਡ ਲੈਣੀਆਂ ਵੀ ਅਸੀਂ ਇੰਨੀਆਂ ਸੀਟਾਂ ਅਸੀਂ ਲੜਾਂਗੇ, ਇੰਨੀਆਂ ਸੀਟਾਂ ਘਰਾਣਿਆਂ ਨੇ ਸੀਟਾਂ ਵੰਡ ਕੇ ਲੜਾ ਦੇਣੇ ਫਿਰ ਉਹ। ਅਤੇ ਪੈ ਬਿਲਕੁਲ ਪੈਸੇ ਦੇ ਜ਼ੋਰ 'ਤੇ,
ਪੈਸੇ ਦੇ ਜ਼ੋਰ ਤੇ ਜਿੱਤਣ ਦੀ ਪਾਲਿਸੀ ਹੈ, ਲੋਕਾਂ ਨੂੰ ਇੱਕ ਪਾਸੇ ਕਰਕੇ ਪੈਸੇ ਦੇ ਜ਼ੋਰ ਤੇ ਅਸੀਂ ਆਉਣਾ, ਅੱਗੇ ਅੱਗੇ ਆਉਣਾ।
ਪੈਸੇ ਦੇ ਜ਼ੋਰ 'ਤੇ ਜਿੱਤਣਗੇ। ਦੋ ਹੀ ਇਹਨਾਂ ਦੇ ਕਾਰਨ ਹੈ। ਇੱਕ ਹੈਗਾ ਕਿ ਜਿਹੜੀਆਂ ਦੂਜੀਆਂ ਪਾਰਟੀਆਂ ਦਾ ਹਲੇ ਕੋਈ ਜ਼ੋਰ ਨਹੀਂ, ਕੋਈ ਇਹਨਾਂ ਦਾ ਕੋਈ ਵੱਖ ਬਣਿਆ ਨਹੀਂ ਚੰਗੀ ਤਰ੍ਹਾਂ, ਅਤੇ ਇਹਨਾਂ ਨੇ ਇਹਨਾਂ ਕੋਲ ਇੱਕ ਆਹ ਲੱਭ ਲਿਆ ਇਹਨਾਂ ਨੇ ਤਰੀਕਾ ਵੀ ਕਾਰਪੋਰੇਟ ਘਰਾਣਿਆਂ ਨੂੰ ਤੁਸੀਂ ਗੱਠ ਲਓ ਉਹ ਤੁਹਾਡੀ
ਅੱਛਾ ਢਿੱਲੋਂ ਸਾਹਿਬ, ਤੁਸੀਂ ਕਿਸਾਨ ਆਗੂ ਹੋ ਤੇ ਮੁੱਖ ਮੰਤਰੀ ਕਿਸਾਨਾਂ ਬਾਰੇ ਵੀ ਕਹਿੰਦੇ ਕਹਿੰਦੇ ਕਿਸਾਨ ਆਗੂ ਨੂੰ ਇਹ ਪਤਾ ਵੀ ਅਸੀਂ ਖੇਤ ਪਿਛਲੀ ਵਾਰ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਖੇਤ ਗਿਆ ਨੂੰ?
ਕਿਵੇਂ
ਮੁੱਖ ਮੰਤਰੀ ਸਾਹਿਬ ਦਾ ਇੱਕ ਸਵਾਲ ਹੈ ਕਿਸਾਨ ਆਗੂਆਂ ਤੇ, ਉਹ ਆਮ ਤੌਰ ਤੇ ਕਟਾਸ਼ ਕਰਦੇ ਆ ਕਿਸਾਨ ਆਗੂਆਂ ਤੇ ਕਿ ਇਹ ਨਾਂ ਦੇ ਕਿਸਾਨ ਆਗੂ ਆ, ਇਹਨਾਂ ਨੂੰ ਪੁੱਛੋ ਕਿ ਇਹ ਖੇਤ ਗਿਆ ਨੂੰ ਇਹਨਾਂ ਨੂੰ ਕਿੰਨਾ ਟਾਈਮ ਹੋ ਗਿਆ, ਕਦੇ ਖੇਤ ਗਏ ਆ? ਮੈਂ ਤਾਂ ਮੈਨੂੰ ਤਾਂ ਮੈਂ ਮੋਟਰਾਂ ਤੇ ਵੀ ਸੁੱਤਾ, ਮੈਂ ਤਾਂ ਪਾਣੀ ਵੀ ਲਾਇਆ, ਸਾਡੇ ਇੰਨੇ ਵੱਜ ਕੇ ਇੰਨੇ ਮਿੰਟ ਤੇ ਵਾਰੀ ਹੁੰਦੀ ਸੀ।
ਉਹਨੇ ਕਿੱਦਾਂ ਪਾਣੀ ਲਾ ਲਿਆ? ਉਹਦਾ ਪਿਓ ਮਾਸਟਰ ਸੀ, ਉਹ ਖੁਦ ਸ਼ਰਾਬੀ ਸੀ, ਉਹ ਕਦੇ ਸਕੂਲ ਜਾਂਦਾ ਸੀ, ਕਦੇ ਨਹੀਂ ਜਾਂਦਾ ਸੀ।
ਜੀ।
ਇਹ ਜਦੋਂ ਨੌਵੀਂ ਕਲਾਸ ਤੋਂ ਇਹ ਲੱਗ ਗਿਆ ਇਸ 'ਤੇ ਆਹ ਭੰਡਪੁਣਾ ਕਰਨ ਲੱਗ ਗਿਆ। ਇਹ ਕਦੋਂ ਸਕੂਲ ਜਾ ਇਹ ਕਦੋਂ ਜਾ ਵੜਿਆ? ਮੈਂ ਚਲੋ ਆਪਣੇ ਆਪ ਨੂੰ ਚਲੋ ਬੜਾ ਵੱਡਾ ਤਾਂ ਨਹੀਂ, ਮੈਂ ਜ਼ਿਲ੍ਹੇ ਪੱਧਰ ਦਾ ਕਿਸਾਨ ਆਗੂ ਹਾਂ ਅਤੇ ਮੈਂ ਖੁਦ ਵਾਹੀ ਕਰਨਾ।
ਵੀ
ਇਹ ਕਿਵੇਂ ਕਹਿ ਸਕਦਾ ਕਿ ਅਸੀਂ ਆਪਦੇ ਖੇਤ ਨਹੀਂ ਵੇਖੇ? ਮੇਰੇ ਕੋਲੇ ਆ ਜੇ, ਮੇਰਾ ਇੱਕ ਇੱਕ ਤਾਂ ਰਵੇ ਤੜਕੇ ਨੂੰ ਵੇਖ ਲੈ ਕਿ ਪਾਣੀ ਵੀ ਅਸੀਂ ਆਪ ਲਾਉਂਦੇ, ਸਾਰਾ ਕੁਝ ਆਪ ਕਰ ਰਹੇ ਵੀ ਆਪ ਲਾਉਂਦੇ। ਇਹ ਕਿਵੇਂ ਕਹਿ ਸਕਦਾ ਸਾਨੂੰ?
ਕਿਤੇ ਨਾ ਕਿਤੇ ਵੀ ਇਹ ਕਿਸਾਨ ਆਗੂਆਂ ਦੀ ਕਿਰਦਾਰਕੁਸ਼ੀ ਕਰਨ ਦਾ ਮਤਲਬ ਇਹਦਾ।
ਉਹ ਤਾਂ ਫਿਰ ਇਹ ਤਾਂ ਕੋਈ ਇਹਦੇ ਕੋਲ ਹੋਰ ਰਸਤਾ ਹੀ ਕੋਈ ਨਹੀਂ। ਇਹ ਤਾਂ ਹੁਣ ਇਹ ਸਾਬਤ ਕਰਨਾ ਚਾਹੁੰਦਾ ਵੀ ਜਿਹੜੇ ਕਿਸਾਨ ਆਗੂ ਹੈ ਨਾ, ਵੀ ਇਹ ਤਾਂ ਸਿਰਫ ਆਗੂ ਹੈ, ਕਿਸਾਨ ਨਹੀਂ। ਇਹ ਕਰਦੇ ਹੈ ਵੀ ਕੁਝ ਕਿਸੇ ਹੱਦ ਤੱਕ ਕੁਛ ਆਗੂ ਹੈਗੇ ਇਹ ਜਿਹੇ ਜਿਹੜੇ ਕਿਸਾਨ ਨਹੀਂ ਤੇ ਪਰ ਆਗੂ ਆਗੂ ਹੈ, ਪਰ ਉਹਨਾਂ ਦੇ ਅਸੀਂ ਖਿਲਾਫ, ਅਸੀਂ ਉਹਨਾਂ ਨੂੰ ਚੱਲਣ ਨਹੀਂ ਦਿੰਦੇ, ਇੱਕ ਹੀ ਨਹੀਂ ਚੱਲਣ ਦਿੰਦੇ।
ਦਿੱਲੀ ਅੰਦੋਲਨ ਤੋਂ ਬਾਅਦ ਕਈ ਤਰ੍ਹਾਂ ਦੀਆਂ ਦੁਕਾਨਦਾਰੀਆਂ ਵੀ ਚੱਲੀਆਂ ਕਿਸਾਨਾਂ ਦੇ ਨਾਂ ਤੇ।
ਹਾਂ, ਇੱਕ ਹੀ ਇੱਕ ਹੀ ਉਹ ਗੱਲ ਨਹੀਂ ਚੱਲਣ ਦੇਣੀ ਵੀ ਸਾਨੂੰ ਜਿਹੜੇ ਉਹ ਜਿਹੜੇ ਪ੍ਰੋਫੈਸ਼ਨਲ ਯੂਨੀਅਨ ਯੂਨੀਅਨਿਸਟ ਹੈ ਵੀ ਕਿ ਉਹ ਸਾਡਾ ਅੱਗੇ ਤਾਂ ਲੱਗਣਗੇ, ਪਰ ਇਹ ਕੀ ਮਰਜ਼ੀ ਨਹੀਂ ਅਸੀਂ ਚੱਲਣਾ, ਨਹੀਂ ਚੱਲਣਾ,
ਮਰਜ਼ੀ ਜਿਹੜੇ ਸਹੀ ਕਿਸਾਨ ਆਗੂ ਉਹਨਾਂ ਦੀ ਚੱਲੂਗੀ ਜਾਂ ਕਿਸਾਨਾਂ ਦੀ ਚੱਲੂਗੀ।
ਉਹੀ ਚੱਲੂਗੀ ਜਿਹੜੇ ਹਾਂ ਉਹਨਾਂ ਦੀ ਅਸੀਂ ਘਟਾਉਂਦੇ ਹਾਂ ਹੁਣ ਵੀ ਸਾਰੇ ਜਿੱਥੇ ਵਾਲੇ ਵੀ ਫਲਾਨਾ ਬੰਦਾ ਐਂ ਕਰਦਾ, ਫਲਾਨਾ ਬੋਲਦੇ ਉਹਨਾਂ ਦੇ।
ਹੁਣ ਤੱਕ ਲੈਂਡ ਪੂਲਿੰਗ ਮਾਮਲੇ 'ਚ ਕਿਸਾਨਾਂ ਨੇ ਕਿੱਥੇ ਕਿੱਥੇ ਸੰਘਰਸ਼ ਕਰ ਲਿਆ, ਕੀ ਕੀ ਪ੍ਰੋਗਰਾਮ ਹੈ ਤੁਹਾਡੇ?
ਦੇਖੋ ਜੀ, ਇਹਨਾਂ ਨੇ ਸ਼ੁਰੂਆਤ ਕੀਤੀ ਸੰਗਰੂਰ ਤੋਂ।
ਜੀ।
ਸੰਗਰੂਰ 'ਚ ਉਮੀਦ ਨਹੀਂ ਸੀ ਕਿਸਾਨ, ਯਾਨੀ ਕਿਸਾਨ ਜਥੇਬੰਦੀਆਂ ਨੂੰ ਕਿ ਇੰਨਾ ਇੰਨਾ ਇਕੱਠ ਹੋ ਜਾਊਗਾ, ਕਿ ਇੰਨੀ ਲੋਕਾਂ ਦੀ ਹਮਾਇਤ ਪ੍ਰਾਪਤ ਹੋ ਜੂ, ਕਿ ਇੰਨਾ ਰਿਸਪੌਂਸ ਮਿਲੂਗਾ ਲੋਕਾਂ ਦਾ। ਉੱਥੇ ਇਹ ਹੋਇਆ ਕਿ ਜਿੰਨੇ ਵੀ ਇੰਤਜ਼ਾਮ ਕੀਤੇ ਗਏ ਸੀ ਸਾਰੇ ਖਤਮ ਹੋ ਗਏ, ਘਟ ਗਏ, ਇੰਨਾ ਇਕੱਠ ਹੋਇਆ। ਉਸ ਤੋਂ ਬਾਅਦ ਫਿਰ ਇਹਨੇ ਪਰਖਿਆ ਵੀ ਹੋ ਸਕਦਾ ਸੰਗਰੂਰ ਤਾਂ ਚਲੋ ਆਪਾਂ ਫਿਰ ਵੇਖੀਏ। ਫਿਰ ਇਹਨੇ ਟਰੈਕਟਰ ਮਾਰਚ ਅਤੇ ਮੋਟਰਸਾਈਕਲ ਮਾਰਚ ਕੱਢੇ, ਬਹੁਤ ਕਾਮਯਾਬ ਰਹੇ ਸਾਰੇ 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 ਪੰਜਾਬ 'ਚ ਬਹੁਤ ਕਾਮਯਾਬ ਹੋਏ। ਹੁਣ ਤੀਜੀ ਜਿਹੜੀ ਗੱਲ ਹੋ ਰਹੀ ਹੈ ਉਹ ਹੈ ਕਿ ਚੌਵੀ ਤਰੀਕ ਨੂੰ ਇਹਨਾਂ ਨੇ ਕਿਸੇ ਵੱਡੀ ਮੰਡੀ 'ਚ, ਹਲੇ ਮੰਡੀ ਦਾ ਫੈਸਲਾ ਨਹੀਂ ਹੋਇਆ ਕਿ ਕਿਹੜੀ, ਹੋ ਸਕਦਾ ਮੋਗਾ ਹੋਵੇ, ਜਗਰਾਵਾਂ ਹੋਵੇ, ਜਾਣੀ ਇੱਥੇ ਕਿਤੇ ਕਿਸੇ ਵੱਡੀ ਮੰਡੀ 'ਚ ਇੱਕ ਬਹੁਤ ਵੱਡਾ ਇਕੱਠ ਕਰਨਾ ਅਤੇ ਲੋਕਾਂ ਤੋਂ ਇੰਨਾ ਰਿਸਪੌਂਸ ਮਿਲ ਰਿਹਾ ਕਿ ਲੋਕ ਸਾਨੂੰ ਮੱਲੋ ਮੱਲੀ ਪੁੱਛਦੇ ਵੀ ਕੀ ਬਣੂਗਾ। ਆਮ ਕਰਕੇ ਲੋਕਾਂ ਨੂੰ ਲੁਧਿਆਣੇ ਜਾਣਾ ਕਿ ਲੁਧਿਆਣੇ ਦਾ ਕੀ ਬਣੂਗਾ, ਇੰਨੀ ਰਿਸਪੌਂਸ ਮਿਲ ਰਹੀ ਹੈ।
ਹਾਂਜੀ।
ਉਸ ਇਕੱਠ ਤੋਂ ਪਤਾ ਲੱਗ ਜੂ ਕਿ ਇਸ ਦਾ ਵਿਰੋਧ ਕਿੰਨਾ ਜ਼ਿਆਦਾ ਹੈ ਅਤੇ ਉਮੀਦ ਹੈ ਕਿ ਉਹ ਇਕੱਠ ਲੱਖਾਂ 'ਚ ਹੋਊਗਾ।
ਤੇ ਕਿਤੇ ਨਾ ਕਿਤੇ ਇਹ ਵੀ ਲੱਗ ਰਿਹਾ ਹੈ ਢਿੱਲੋਂ ਸਾਹਿਬ ਕਿ ਲੋਕ ਕਹਿ ਰਹੇ ਆ ਵੀ ਜਲਦੀ ਸਰਕਾਰ ਇਸ ਮਾਮਲੇ ਯੂ ਟਰਨ ਵੀ ਲੈ ਸਕਦੀ ਹੈ।
ਕਿਵੇਂ
ਇਸ ਮਸਲੇ ਲੈਂਡ ਪੂਲਿੰਗ ਮਸਲੇ 'ਚ ਸਰਕਾਰ ਯੂ ਟਰਨ ਵੀ ਲੈ ਸਕਦੀ ਹੈ।
ਲਈ ਜਾਂਦੀ ਹੈ? ਦੇਖੋ, ਪਹਿਲਾਂ ਤਾਂ ਇਹਨਾਂ ਨੇ ਚੱਕ ਲਿਆ ਸਟੈਪ ਪਿਛਾਂਹ ਨੂੰ ਕਿ ਅਸੀਂ ਕਹਿਤਾ ਵੀ ਨੌ ਸ਼ਹਿਰਾਂ ਦੇ ਛੱਡ ਕੇ ਅਸੀਂ ਦੋ ਸ਼ਹਿਰਾਂ ਤੱਕ ਸੀਮਿਤ ਕਰ ਲਿਆ, ਅਤੇ ਉਮੀਦ ਹੈ ਵਿੱਚ ਵਿੱਚ ਗੱਲ ਚੱਲਦੀ ਹੈ ਵੀ ਹੋ ਸਕਦਾ ਚੌਵੀ ਤਰੀਕ ਤੋਂ ਪਹਿਲਾਂ ਪਹਿਲਾਂ ਇਹ ਇਹਨੂੰ ਸਥਗਿਤ ਕਰ ਦੇਣ, ਇਹ ਕਹਿਣ ਕੋਈ ਨਹੀਂ ਅਸੀਂ ਫੇਰ ਵੇਖਾਂਗੇ।
ਜੀ ਜੀ।
ਇਹ ਲੱਗਦਾ ਹੈ ਵੀ ਜੇ ਇਹਨਾਂ ਨੇ ਕਿਸਾਨਾਂ ਦਾ, ਅੱਛਾ ਸਟ੍ਰੈਟਜੀ ਵੀ ਇਹੀ ਹੈ, ਜੇ ਕਿਸਾਨਾਂ ਦਾ ਰੋਹ ਰੋਕਣਾ ਤਾਂ ਇਹਨਾਂ ਕੋਲ ਹੋਰ ਕੋਈ ਰਸਤਾ ਨਹੀਂ, ਚੌਵੀ ਤੋਂ ਪਹਿਲਾਂ ਪਹਿਲਾਂ ਇਹ ਇਹ ਕਹਿ ਦੇਣ ਕਿ ਦੇਖੋ ਜੀ ਅਸੀਂ ਕੇਰਾਂ ਤਾਂ ਇਹਨੂੰ ਸਸਪੈਂਡ ਕਰਦੇ ਹਾਂ ਇਸ ਆਰਡੀਨੈਂਸ ਨੂੰ, ਫੇਰ ਵੇਖਾਂਗੇ ਵਿਚਾਰ ਵਿਚਾਰ ਵਟਾਂਦਰਾ ਕਰਕੇ ਵੀ ਇੱਥੇ ਕੀ ਕਰਨਾ ਕੀ
ਤੇ ਕਿਤੇ ਕਿਸਾਨਾਂ ਨਾਲ ਪਿਛਲੇ ਵਾਰ ਜਿਵੇਂ ਦਿੱਲੀ ਹੋਇਆ, ਕਿਤੇ ਉਵੇਂ ਨਾ ਨਾ ਹੋ ਜੇ, ਇੱਕ ਵਾਰੀ ਕਿਸਾਨ ਨੂੰ ਪਲੂਸ ਲਿਆ ਜਾਵੇ ਤੇ ਫਿਰ ਹੋਵੇ।
ਐਵੇਂ ਇਹਨਾਂ ਦੀ ਕੋਸ਼ਿਸ਼ ਇਹੀ ਹੋਊਗੀ ਜਿਹੜੀ ਜਿਹੜਾ ਮੈਂ ਕਹਿ ਰਿਹਾ ਨਾ ਕਿ ਹੋ ਸਕਦਾ ਇੱਕ ਵਾਰੀ ਸਥਗਿਤ ਕਰਨ, ਤਾਂ ਇਹਨਾਂ ਦੀ ਇਹ ਕਰਨ ਦਾ ਮਨਸ਼ਾ ਵੀ ਇਹੀ ਹੋਊਗੀ ਕਿ ਚੌਵੀ ਵਾਲੀ ਰੈਲੀ ਨਾ ਹੋਵੇ।
ਜੀ ਜੀ।
ਜੇ ਰੈਲੀ ਚੌਵੀ ਚੌਵੀ ਦੀ ਹੋ ਗਈ, ਇਹਨਾਂ ਨੇ ਐਵੇਂ ਹੀ ਆਪਦਾ ਸਟੈਂਡ ਐਵੇਂ ਰੱਖਿਆ ਤੇ ਚੌ ਹੋ ਗਈ ਚੌਵੀ ਦੀ ਰੈਲੀ, ਤਾਂ ਸਰਕਾਰ ਦੇ ਪੈਰ ਉਖੜ ਜਾਣੇ, ਇੰਨੀ ਵੱਡੀ ਰੈਲੀ ਹੋ ਜਾਣੀ।
ਪਿੰਡਾਂ 'ਚ ਵਿਰੋਧ ਤਾਂ ਸ਼ੁਰੂ ਹੋ ਗਿਆ ਸਰਕਾਰ ਦਾ।
ਬਹੁਤ ਵਿਰੋਧ ਹੈ ਪਿੰਡਾਂ 'ਚ ਤਾਂ, ਲੋਕ ਲੋਕ ਤਾਂ ਪੋਸਟਰ ਲਾਉਣੇ ਸ਼ੁਰੂ ਕਰਤੇ ਵੀ ਸਾਡੇ ਪਿੰਡ 'ਚ ਆਪ ਵਾਲੇ ਵੜਨ ਨਹੀਂ ਨਾ। ਇਹ ਤੋਂ ਵੱਡੀ ਹੋਰ ਗੱਲ ਕੀ ਹੋ ਸਕਦੀ?
ਬਿਲਕੁਲ ਜੀ, ਬਿਲਕੁਲ। ਢਿੱਲੋਂ ਸਾਹਿਬ, ਤੁਸੀਂ ਸਾਨੂੰ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਮਿਹਰਬਾਨੀ ਜੀ।
ਇਹ ਸਨ ਸਾਡੇ ਨਾਲ ਕਿਸਾਨ ਆਗੂ ਸੁਰਿੰਦਰਪਾਲ ਸਿੰਘ ਢਿੱਲੋਂ। ਲੈਂਡ ਪੂਲਿੰਗ ਨੀਤੀ ਤੇ ਸਾਡੀਆਂ ਵੱਖ-ਵੱਖ ਵੀਡੀਓ ਆਉਣਗੀਆਂ, ਤੁਸੀਂ ਦੇ ਅਸੀਂ ਇਸ ਦੇ ਪੱਖ 'ਚ ਜਾਂ ਵਿਰੋਧ 'ਚ ਜੋ ਵੀ ਕੋਈ ਵਿਚਾਰ ਰੱਖਣਾ ਚਾਹੁੰਦਾ, ਸਾਰੇ ਤੱਥ ਤੁਹਾਡੇ ਸਾਹਮਣੇ ਲਿਆਵਾਂਗੇ ਤੇ ਇਸ ਲਈ ਜੁੜੇ ਜੁੜੇ ਰਹੋ Lok Rah TV ਨਾਲ।